ਪ੍ਰੋਗਰਾਮ ਅੱਜ ਦੀ ਗੱਲ ਵਿੱਚ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਕਹਿੰਦੇ ਨੇ ਫੈਲੇ ਵਿਦਿਆ ਚਾਨਣ ਹੋਏ ਜਾਂ ਫਿਰ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਤੇ ਇਹ ਵਿਦਿਆ ਜਾਂ ਸਿੱਖਿਆ ਕਿਸੇ ਵੀ ਦੇਸ਼ ਦੀ ਬੁਨਿਆਦ ਹੈ। ਇਹ ਸਿੱਖਿਆ ਜਾਂ ਵਿਦਿਆ ਵਿੱਚ ਸਮੇਂ-ਸਮੇਂ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ ਜਾਂਦੀਆਂ ਹਨ ਸਮੇਂ ਦੀਆਂ ਸਰਕਾਰਾਂ ਵੱਲੋਂ, ਤਾਂ ਜੋ ਇਸ ਨੂੰ ਹੋਰ ਜ਼ਿਆਦਾ ਸਮੇਂ ਦੀ ਹਾਣੀ ਬਣਾਇਆ ਜਾ ਸਕੇ। ਇਹਨਾਂ ਵਿੱਚ ਹੀ ਇੱਕ ਜਿਹੜੀ ਤਬਦੀਲੀ ਜਾਂ ਇੱਕ ਨਵੇਂ ਮੁਕਾਮ ਤੇ ਪਹੁੰਚਾਇਆ ਗਿਆ ਵਿਦਿਆ ਨੂੰ, ਉਹ ਹੈ ਨਿਊ ਐਜੂਕੇਸ਼ਨ ਪਾਲਿਸੀ, ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ, ਜਿਹੜੀ ਕਿ ਚਾਰ ਵਰ੍ਹੇ ਪੂਰੇ ਹੋ ਗਏ ਨੇ। ਤੇ ਅੱਜ ਦੀ ਗੱਲ ਦੇ ਪ੍ਰੋਗਰਾਮ ਦਾ ਸਾਡਾ ਵਿਸ਼ਾ ਵੀ ਹੈ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਦੇ ਚਾਰ ਵਰ੍ਹੇ ਇੱਕ ਚਰਚਾ। ਤੇ ਇਸ ਚਰਚਾ ਦੇ ਵਿੱਚ ਸਾਡੇ ਸਿੱਖਿਆ ਮਾਹਿਰ ਮਹਿਮਾਨ ਜਿਹੜੇ ਸਾਡੇ ਕੋਲ ਪਹੁੰਚੇ ਨੇ, ਉਹਨਾਂ ਨੇ ਨਿਊ ਐਜੂਕੇਸ਼ਨ ਪਾਲਿਸੀ ਦੇ ਉੱਪਰ ਬਹੁਤ ਜ਼ਿਆਦਾ ਨਿੱਠ ਕੇ ਅਧਿਐਨ ਕੀਤਾ ਹੈ ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਤੁਹਾਡੇ ਸ਼ੰਕੇ ਵੀ ਦੂਰ ਕਰਾਂਗੇ ਕਿ ਨਵੀਂ ਸਿੱਖਿਆ ਨੀਤੀ ਦੇ ਵਿੱਚ ਕੀ ਬਦਲਾਅ ਆਏ ਨੇ ਨਵੀਂ ਸਿੱਖਿਆ ਨੀਤੀ ਦੇ ਨਾਲ ਸਿੱਖਿਆ ਦੇ ਵਿੱਚ ਤੇ ਕੀ ਚੁਣੌਤੀਆਂ ਨੇ। ਤੇ ਮਾਹਿਰ ਮਹਿਮਾਨਾਂ ਨਾਲ ਤੁਹਾਡਾ ਤਾਰੁਫ਼ ਕਰਵਾ ਦੇਵਾਂ। ਬਿਲਕੁਲ ਸਾਡੇ ਨਾਲ ਬੈਠੇ ਡਾਕਟਰ ਪ੍ਰੋਫੈਸਰ ਰੋਹਿਤ ਮਹਿਰਾ ਜੀ, ਜਿਹੜੇ ਕਿ ਸਿੱਖਿਆ ਮਾਹਿਰ ਨੇ ਔਰ ਡੀਨ ਰਿਸਰਚ ਐਂਡ ਕੰਸਲਟੈਂਸੀ ਨੇ doctor B R Ambedkar N I T Jalandhar ਦੇ ਵਿੱਚ। ਉਹਨਾਂ ਦੇ ਨਾਲ ਹੀ ਬੈਠੇ ਹਨ ਪ੍ਰੋਫੈਸਰ ਰਮਨ ਬੇਦੀ ਜੀ, ਜਿਹੜੇ ਕਿ ਡੀਨ ਅਕੈਡਮਿਕ ਹਨ ਇਸੇ ਹੀ ਕਾਲਜ ਤੋਂ, doctor B R Ambedkar N I T Jalandhar ਤੋਂ। ਇਹਨਾਂ ਦੋਹਾਂ ਸਿੱਖਿਆ ਸ਼ਾਸਤਰੀ ਦਾ ਸਵਾਗਤ ਕਰਦੀ ਹਾਂ ਬਹੁਤ ਬਹੁਤ ਅੱਜ ਦੀ ਗੱਲ ਪ੍ਰੋਗਰਾਮ ਦੇ ਵਿੱਚ ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਮੈਂ ਜੇ ਨਿਊ ਐਜੂਕੇਸ਼ਨ ਪਾਲਿਸੀ ਦੀ ਗੱਲ ਰੋਹਿਤ ਜੀ ਤੁਹਾਡੇ ਤੋਂ ਸ਼ੁਰੂ ਕਰਾਂ ਤਾਂ ਨਿਊ ਸਿੱਖਿਆ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਜਾਂ ਨਵੀਂ ਸਿੱਖਿਆ ਨੀਤੀ ਹੈ ਵੀਹ ਸੌ ਵੀਹ, ਇਹਦਾ ਉਦੇਸ਼ ਕੀ ਸੀ, ਕੀ ਸਾਹਮਣੇ ਸੋਚ ਕੇ ਇਸ ਨੂੰ ਲਾਗੂ ਕੀਤਾ ਗਿਆ ਜਾਂ ਲਿਆਂਦਾ ਗਿਆ?
ਦੇਖੋ ਜੀ, ਜਿਵੇਂ ਕਿ ਨਵੀਂ ਸਿੱਖਿਆ ਨੀਤੀ ਦੇ ਬਾਰੇ ਅਸੀਂ ਜੇ ਗੱਲ ਕਰਦੇ ਹਾਂ ਤੇ ਨਵੀਂ ਸਿੱਖਿਆ ਨੀਤੀ ਜਿਹੜੀ ਦੋ ਹਜ਼ਾਰ ਵੀਹ ਹੈ, ਉਹਦੇ ਕਈ ਮਹੱਤਵ ਸੀਗੇ।
ਹੂੰ
ਜਿਹੜਾ ਕਿ ਸਭ ਤੋਂ ਵੱਡਾ ਉਦੇਸ਼ ਉਹਦਾ ਇਹ ਸੀ ਕਿ ਜਿਹੜੀ ਸਾਡੇ ਭਾਰਤ ਦੇ ਵਿੱਚ ਅੱਜ ਤੱਕ ਕੋਈ ਇੱਕ ਪੱਕੀ ਸਿੱਖਿਆ ਨੀਤੀ ਨਹੀਂ ਸੀ ਦਿੱਤੀ ਗਈ। ਇਸ ਤੋਂ ਪਹਿਲਾਂ ਜਿੰਨੀਆਂ ਵੀ ਸਿੱਖਿਆ ਨੀਤੀਆਂ ਸੀਗੀਆਂ, ਉਹਨਾਂ ਦੇ ਵਿੱਚ ਗੱਲਾਂ ਤੇ ਬਹੁਤ ਕਹੀਆਂ ਗਈਆਂ ਸੀ, ਪਰ ਉਹਨਾਂ ਨੂੰ ਐਗਜ਼ੀਕਿਊਟ ਕਰਨ ਲਈ, ਉਹਨਾਂ ਨੂੰ ਲਾਗੂ ਕਰਨ ਲਈ ਕੋਈ ਪ੍ਰਾਵਧਾਨ ਨਹੀਂ ਸੀ ਕੀਤੇ ਗਏ ਉੱਥੇ।
ਠੀਕ
ਤੇ ਇਸ ਸਿੱਖਿਆ ਨੀਤੀ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਉਪਰਾਲਾ ਇਹ ਕੀਤਾ ਗਿਆ ਕਿ ਜਿਹੜੀ ਸਾਡੀ ਸੋਚ ਸੀਗੀ ਕਿ ਅੱਗੇ ਅਸੀਂ ਪੜ੍ਹ ਲਿਖ ਕੇ ਇੱਕ ਯੂਥ ਸਾਡਾ ਡਿਗਰੀ ਕਰ ਜਾਂਦਾ ਸੀ, ਉਸ ਤੋਂ ਬਾਅਦ ਉਹ ਸਰਕਾਰ ਦੇ ਅੱਗੇ ਖੜਾ ਹੋ ਜਾਂਦਾ ਸੀ ਕਿ ਹੁਣ ਸਰਕਾਰ ਉਹਨੂੰ ਕੋਈ ਨੌਕਰੀ ਦੇਵੇ।
ਠੀਕ ਹੈ। ਹੂੰ
ਇਸ ਸਿੱਖਿਆ ਨੀਤੀ ਦੇ ਵਿੱਚ ਸਭ ਤੋਂ ਵੱਡਾ ਉਪਰਾਲਾ ਇਹ ਕੀਤਾ ਗਿਆ ਕਿ ਜਿਹੜਾ ਹੁਣ ਸਾਡਾ ਯੂਥ ਹੈ, ਉਹ ਡਿਗਰੀ ਕਰਕੇ ਜਦੋਂ ਬਾਹਰ ਆਏਗਾ, ਉਹ ਐਜੂਕੇਸ਼ਨ ਇਸ ਤਰ੍ਹਾਂ ਦੀ ਲੈ ਕੇ ਆਏਗਾ, ਸਿੱਖਿਆ ਇਸ ਤਰ੍ਹਾਂ ਦੀ ਲੈ ਕੇ ਆਏਗਾ ਕਿ ਉਹ ਜੌਬ ਸੀਕਰ ਨਹੀਂ, ਜੌਬ ਪ੍ਰੋਵਾਈਡਰ ਬਣੇਗਾ, ਮਤਲਬ ਕਿ ਉਹ ਨੌਕਰੀ ਦੇਣ ਵਾਲਾ ਬਣੇਗਾ।
ਬਿਲਕੁਲ।
ਮਤਲਬ ਜੋ ਆਤਮ ਨਿਰਭਰ ਭਾਰਤ ਦਾ ਇੱਕ ਸੁਪਨਾ ਹੈ, ਉਹ ਸੁਪਨਾ ਸਾਕਾਰ ਕਰਨ ਵਾਸਤੇ ਨਵੀਂ ਸਿੱਖਿਆ ਨੀਤੀ ਜਿਹੜੀ ਹੈ ਉਹ ਉਨੱਤੀ ਜੁਲਾਈ ਵੀਹ ਸੌ ਵੀਹ ਨੂੰ ਲਾਗੂ ਕੀਤੀ ਗਈ ਸੀ ਉਸ ਵੇਲੇ ਦੀ ਗਵਰਨਮੈਂਟ ਵੱਲੋਂ, ਤੇ ਉਸ ਨੂੰ ਲਗਾਤਾਰ ਪ੍ਰਮੋਟ ਕੀਤਾ ਜਾ ਰਿਹਾ, ਅਸੀਂ ਦੇਖਦੇ ਹਾਂ ਸਕੂਲਾਂ ਤੇ ਕਾਲਜਾਂ ਦੇ ਵਿੱਚ।
ਸੁਪਨਾ।
ਡਾਕਟਰ ਬੇਦੀ, ਜਦੋਂ ਅਸੀਂ ਨਵੀਂ ਸਿੱਖਿਆ ਨੀਤੀ ਦੇ ਬਾਰੇ ਗੱਲ ਕਰਦੇ ਹਾਂ, ਚਾਰ ਸਾਲਾਂ ਦੀਆਂ ਪ੍ਰਾਪਤੀਆਂ ਤੇ ਜੇ ਝਾਤ ਪਾਈਏ ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪ੍ਰੋਫੈਸ਼ਨਲ ਕਾਲਜ ਨੇ, ਡਿਗਰੀ ਕਾਲਜ ਨੇ ਜਾਂ ਸਕੂਲ ਨੇ, ਉਹਨਾਂ ਦੇ ਵਿੱਚ ਵਿਦਿਆਰਥੀਆਂ ਨੂੰ ਕੀ ਬਦਲਾਅ ਮਿਲਿਆ ਇਸ ਐਜੂਕੇਸ਼ਨ ਪਾਲਿਸੀ ਨਾਲ?
ਜਿੱਦਾਂ ਕਿ ਮਹਿਰਾ ਸਾਹਿਬ ਨੇ ਪਹਿਲੇ ਦੱਸਿਆ ਜੀ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਲਾਗੂ ਕੀਤੀ ਗਈ ਉੱਨੀ ਦੋ ਹਜ਼ਾਰ ਵੀਹ ਦੇ ਵਿੱਚ, ਇਹਦੀ ਪੁਰਾਣੀ ਜੋ ਰਿਵੀਜ਼ਨ ਹੋਈ ਸੀ ਉਹ ਉੱਨੀ ਸੌ ਛਿਆਸੀ 'ਚ ਹੋਈ ਸੀ। ਉਸ ਤੋਂ ਬਾਅਦ ਜਦੋਂ ਇਹ ਰਿਵੀਜ਼ਨ ਲਿਆ ਸੋਚੀ ਗਈ ਹੈ, ਉਹਦੇ ਵਿੱਚ ਇਹਨਾਂ ਨੇ ਜੋ ਰਿਵੀਜ਼ਨ ਕੀਤੀ ਹੈ ਉਹ ਸਕੂਲ ਲੈਵਲ ਤੋਂ ਲੈ ਕੇ ਪੂਰੀ ਹਾਇਰ ਐਜੂਕੇਸ਼ਨ ਇੰਸਟੀਚਿਊਟ ਸਾਰਿਆਂ ਨੂੰ ਸਾਰਿਆਂ ਦੇ ਵਿੱਚ ਮੂਲ ਪੱਧਰੀ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਕਿ ਅਲੱਗ-ਅਲੱਗ ਕਾਰਨ ਨੇ ਕਿ ਉਹ ਅਸੀਂ ਕਿਉਂ ਚੇਂਜ ਕਰਨਾ ਚਾਹੁੰਦੇ ਹਾਂ।
ਹੂੰ
ਸਾਡੀ ਜੋ ਟ੍ਰੈਡੀਸ਼ਨਲ ਪਹਿਲੇ ਐਜੂਕੇਸ਼ਨ ਚੱਲ ਰਹੀ ਸੀਗੀ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਸੀਂ ਜ਼ਿਆਦਾ ਬੱਚਿਆਂ ਨੂੰ ਰੋਟ ਲਰਨਿੰਗ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਰੱਟੇਬਾਜ਼ੀ ਦੇ ਨਾਲ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਤਿਆਰੀ ਕਰੋ, ਨੰਬਰ ਲੈ ਕੇ ਆਓ, ਮਤਲਬ ਮਾਰਕਸ ਸੈਂਟਰਿਕ ਜਿਹਾ ਕੰਮ ਹੋ ਰਿਹਾ ਸੀਗਾ।
ਬਿਲਕੁਲ। ਹੂੰ
ਉਹਦੇ ਕਰਕੇ ਸੋਚਿਆ ਗਿਆ, ਹਾਲਾਂਕਿ ਹਰ ਲੈਵਲ ਦੇ ਉੱਪਰ ਸਰਕਾਰ ਨੇ ਵੀ ਸੋਚਿਆ, ਸਿੱਖਿਆਵਿਦਾਂ ਨੇ ਵੀ ਸੋਚਿਆ ਕਿ ਸਾਡੇ ਕੰਟਰੀ ਦੇ ਵਿੱਚ ਜਿਹੜੀ ਇਨੋਵੇਸ਼ਨ ਹੈਗੀ ਹੈ ਉਹ ਬੱਚੇ ਇਨੋਵੇਸ਼ਨ ਨਹੀਂ ਕਰ ਪਾ ਰਹੇ, ਕੋਈ ਪ੍ਰੋਡਕਟ ਡਿਵੈਲਪਮੈਂਟ ਨਹੀਂ ਕਰ ਪਾ ਰਹੇ।
ਹੂੰ ਬਿਲਕੁਲ ਬਿਲਕੁਲ।
ਉਹ ਪੜ੍ਹਨ ਲਿਖਣ ਦੇ ਵੀ ਤਾਂ ਬਹੁਤ ਅੱਛੇ ਨੇ, ਨੰਬਰ ਵੀ ਬਹੁਤ ਅੱਛੇ ਲਿਆਉਂਦੇ ਨੇ, ਮਿਹਨਤ ਵੀ ਬਹੁਤ ਕਰਦੇ ਨੇ, ਪਰ ਹੌਲੀ ਹੌਲੀ ਉਹ ਦੇਖਿਆ ਜਾ ਰਿਹਾ ਕਿ ਉਹਨਾਂ ਤੇ ਇੰਨਾ ਜ਼ਿਆਦਾ ਲੋਡ ਆ ਜਾਂਦਾ ਹੈ ਕਿ ਉਹਨਾਂ ਨੂੰ ਕੋਈ ਨਵੀਂ ਪ੍ਰੋਡਕਟ ਡਿਵੈਲਪਮੈਂਟ ਜਾਂ ਕੋਈ ਰਿਸਰਚ ਜਾਂ ਇਨੋਵੇਸ਼ਨ ਜਾਂ ਪੇਟੈਂਟ, ਜਿਹਦੇ ਵਿੱਚ ਬਾਕੀ ਕੰਟਰੀ ਡਿਵੈਲਪਡ ਨੇਸ਼ਨ ਨੇ ਜਿਹੜੇ ਚਾਈਨਾ, ਯੂ ਐਸ, ਉਹ ਸਾਡੇ ਤੋਂ ਬਹੁਤ ਅੱਗੇ ਨਿਕਲ ਚੁੱਕੇ ਨੇ।
ਹੂੰ ਹੂੰ
ਇਹਦੇ ਵਿੱਚ ਕੀ ਇਹਦਾ ਮਤਲਬ ਕੋਈ ਸਾਡੇ ਐਜੂਕੇਸ਼ਨ ਸਿਸਟਮ ਜਿਹੜਾ ਪੁਰਾਣਾ ਚੱਲ ਰਿਹਾ ਸੀ ਉਹਦੇ ਵਿੱਚ ਕੁਝ ਕਮੀਆਂ ਨੇ, ਜਿਨ੍ਹਾਂ ਨੂੰ ਓਵਰਕਮ ਕਰਨ ਲਈ ਇਹਨਾਂ ਨੇ ਸੋਚਿਆ ਕਿ ਅਸੀਂ ਇਹਨੂੰ ਨਵੇਂ ਮਤਲਬ ਇਹਦੇ ਵਿੱਚ ਸੁਧਾਰ ਲਿਆਂਦੇ ਜਾਣ। ਹੁਣ ਜਿੱਦਾਂ ਅਸੀਂ ਹਾਇਰ ਐਜੂਕੇਸ਼ਨ ਇੰਸਟੀਚਿਊਟ ਦੀ ਗੱਲ ਕਰਦੇ ਹਾਂ ਤੇ ਚਾਰ ਸਾਲਾਂ ਦੇ ਵਿੱਚ ਅਸੀਂ ਇੱਕ ਸਭ ਤੋਂ ਵੱਡੀ ਜੋ ਚੇਂਜ ਅਸੀਂ ਨੋਟਿਸ ਕਰ ਰਹੇ ਹਾਂ ਕਿ ਸਾਡੇ ਜਿੱਦਾਂ ਹਾਇਰ ਐਜੂਕੇਸ਼ਨ ਇੰਸਟੀਚਿਊਟਸ ਨੇ, ਐਨ ਆਈ ਟੀਜ਼ ਨੇ, ਆਈ ਆਈ ਟੀਜ਼ ਨੇ, ਇਹਨਾਂ ਦੇ ਵਿੱਚ ਇੰਪਲੀਮੈਂਟ ਹੋਏ ਕਾਫੀ ਟਾਈਮ, ਦੋ ਤਿੰਨ ਸਾਲ ਹੋ ਚੁੱਕੇ ਨੇ।
ਬਿਲਕੁਲ
ਅਸੀਂ ਉਹਦੇ ਚੇਂਜਸ ਵੀ ਨੋਟਿਸ ਕਰ ਰਹੇ ਹਾਂ। ਸਭ ਤੋਂ ਵੱਡਾ ਚੇਂਜ ਜਿਹੜਾ ਅਸੀਂ ਨੋਟਿਸ ਕੀਤਾ ਇਹਦੇ ਵਿੱਚ ਕਿ ਅਸੀਂ ਹੁਣ ਸਟੂਡੈਂਟ ਅੱਗੇ ਸਾਡੇ ਕੋਲ ਕਈ ਆਉਂਦਾ ਸੀਗਾ ਕਿ ਉਹ ਮੰਨ ਲਓ ਉਹਨਾਂ ਨੇ ਚਾਰ ਸਾਲ ਦਾ ਕੋਰਸ ਕਰਨਾ ਚਾਹੁੰਦਾ ਹੈ, ਉਹਨੂੰ ਸਾਲ ਬਾਅਦ ਕੋਈ ਪ੍ਰੋਬਲਮ ਆ ਗਈ, ਕੋਈ ਉਹਦੇ ਘਰ ਦੇ ਵਿੱਚ ਫੈਮਿਲੀ ਪ੍ਰੋਬਲਮ ਹੈ ਜਾਂ ਉਹਨੂੰ ਫਾਈਨੈਂਸ਼ੀਅਲ ਕੰਸਟ੍ਰੇਂਟ ਨੇ। ਸਾਡੇ ਕੋਲ ਬਹੁਤ ਸਾਰੇ ਇੱਦਾਂ ਦੇ ਸਟੂਡੈਂਟ ਆਉਂਦੇ ਨੇ ਜਿਹੜੇ ਕਿ ਮਤਲਬ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ, ਕਈ ਵਾਰੀ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਤੇ ਉਹ ਛੱਡ ਛੱਡ ਜਾਂਦੇ ਸੀ ਵਿੱਚ ਹੀ, ਦੁਬਾਰਾ ਉਹਨਾਂ ਨੂੰ ਕੋਈ ਐਂਟਰੀ ਕਰਨ ਦਾ ਫਿਰ ਕੋਈ ਇਸ਼ੂ ਨਹੀਂ ਸੀਗਾ।
ਬਿਲਕੁਲ। ਹੂੰ ਹੂੰ
ਹੁਣ ਇਹਦੇ ਵਿੱਚ ਇੱਕ ਸਭ ਤੋਂ ਵੱਡਾ ਚੇਂਜ ਕੀਤਾ ਗਿਆ ਹੈ ਕਿ ਮਲਟੀਪਲ ਐਂਟਰੀ ਔਰ ਮਲਟੀਪਲ ਐਗਜ਼ਿਟ ਦਿੱਤੇ ਗਏ ਨੇ।
ਬਿਲਕੁਲ।
ਮਤਲਬ ਤੁਸੀਂ ਇੱਕ ਸਾਲ ਬਾਅਦ, ਦੋ ਸਾਲ ਬਾਅਦ ਛੱਡ ਕੇ ਜਾ ਸਕਦੇ ਹੋ ਇੰਜੀਨੀਅਰਿੰਗ ਨੂੰ, ਤੁਹਾਨੂੰ ਇੱਕ ਡਿਪਲੋਮਾ ਦਿੱਤਾ ਜਾਏਗਾ। ਜੇ ਸਾਡਾ ਮੰਨ ਲਓ ਸਾਲ ਬਾਅਦ ਤੁਹਾਨੂੰ ਲੱਗਦਾ ਕਿ ਮੈਂ ਫਿਰ ਦੁਬਾਰਾ ਕੰਟੀਨਿਊ ਕਰਨਾ ਚਾਹੁੰਦਾ ਹਾਂ, ਮੇਰੇ ਕੋਲ ਹੁਣ ਫਿਰ ਥੋੜ੍ਹਾ ਫਾਈਨੈਂਸ਼ੀਅਲੀ ਮੈਂ ਸਾਊਂਡ ਹਾਂ ਜਾਂ ਮੇਰੀ ਜੋ ਫੈਮਿਲੀ ਪ੍ਰੋਬਲਮ ਨੇ ਉਹ ਸੋਲਵ ਹੋ ਗਈਆਂ ਨੇ, ਉਹਨੂੰ ਅਸੀਂ ਦੁਬਾਰਾ ਇਨਟੇਕ ਕਰ ਲਵਾਂਗੇ ਤਾਂ ਕਿ ਉਹ ਕੰਟੀਨਿਊ ਕਰ ਸਕਦਾ, ਜੋ ਕਿ ਇੱਕ ਬਿਲਕੁਲ ਚੇਂਜ ਹੈ, ਜੋ ਕਿ ਫੋਰਨ ਮਤਲਬ ਜਿਹੜੇ ਅਸੀਂ ਵਿਕਸਿਤ ਦੇਸ਼ ਕਹਿੰਦੇ ਆ ਉੱਥੇ ਸ਼ੁਰੂ ਤੋਂ ਚੱਲ ਰਿਹਾ ਕਿ ਪ੍ਰੋਫੈਸ਼ਨਲ ਐਜੂਕੇਸ਼ਨ ਤੁਸੀਂ ਲਓ, ਉਸ ਤੋਂ ਬਾਅਦ ਤੁਸੀਂ ਕੰਮ ਕਰ ਲਓ, ਮੰਨ ਲਓ ਦੋ ਸਾਲ ਤੁਸੀਂ ਪੈਸਾ ਅਰਨ ਕਰ ਲਓ, ਫਿਰ ਤੁਸੀਂ ਉਹ ਡਿਪਲੋਮਾ ਨੂੰ ਡਿਗਰੀ 'ਚ ਕਨਵਰਟ ਕਰਨਾ ਚਾਹੁੰਦੇ ਹੋ, ਤੁਸੀਂ ਫਿਰ ਆਪਣੀ ਸਾਡੀ ਸੀਟ ਉੱਥੇ ਰਹੇਗੀ, ਤੁਹਾਨੂੰ ਦੁਬਾਰਾ ਲਾਈਨ 'ਚ ਨਹੀਂ ਲੱਗਣਾ ਪਏਗਾ ਜੋ ਪਹਿਲੇ ਹੁੰਦਾ ਸੀਗਾ ਕਿ ਦੁਬਾਰਾ ਟੈਸਟ ਦਿਓ, ਜੋ ਕਿ ਡਿਸਐਡਵਾਂਟੇਜ ਸੀਗੀ ਕਿ ਸਟੂਡੈਂਟ ਫਿਰ ਆਉਂਦਾ ਨਹੀਂ ਸੀਗਾ।
ਹੂੰ ਮਤਲਬ ਜਿਹੜੀ ਬਿਲਕੁਲ। ਹੂੰ ਬਿਲਕੁਲ। ਹੂੰ ਹੂੰ
ਦੂਸਰੀ ਇਹਦੇ ਵਿੱਚ ਇੱਕ ਚੇਂਜ ਜੋ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਦਾ ਏਮ ਹੈ ਕਿ ਜਿਹਨੂੰ ਜੀ ਆਰ ਜਿਹਨੂੰ ਅਸੀਂ ਕਹਿੰਦੇ ਹਾਂ ਗ੍ਰੋਸ ਐਨਰੋਲਮੈਂਟ ਰੇਸ਼ੋ, ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸਾਡੇ ਦੇਸ਼ ਦੇ ਨਾਗਰਿਕ ਨੇ, ਇਹਨਾਂ ਨੂੰ ਹਾਇਰ ਐਜੂਕੇਸ਼ਨ ਦਿੱਤੀ ਜਾਵੇ।
ਹੂੰ ਬਿਲਕੁਲ।
ਜਾਂ ਉਹਦੇ 'ਚ ਪ੍ਰੋਬਲਮ ਕੀ ਆਉਂਦੀ ਹੈ ਕਿ ਸਾਡਾ ਦੇਸ਼ ਦੇ ਵਿੱਚ ਪੋਪੂਲੇਸ਼ਨ ਕਾਫੀ ਜ਼ਿਆਦਾ ਨੇ, ਪਰ ਉਹਦੇ ਵਿੱਚ ਇਸ਼ੂ ਹੈ ਕਿ ਹੁਣ ਸਾਡੇ ਕੋਲ ਰਿਸੋਰਸਸ ਲਿਮਟਿਡ ਨੇ।
ਹੂੰ
ਹੁਣ ਓਨੇ ਰਿਸੋਰਸਸ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਜ਼ਿਆਦਾ ਲੋਕਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਨੇ ਆ। ਇਸ ਕਰਕੇ ਇਹ ਐਨ ਈ ਪੀ ਦੇ ਅੰਡਰ ਸਰਕਾਰ ਨੇ ਬਹੁਤ ਸਾਰੇ ਚੈਨਲਸ ਵੀ ਲਾਂਚ ਕੀਤੇ ਨੇ, ਆਨਲਾਈਨ ਐਜੂਕੇਸ਼ਨ ਨੂੰ ਵੀ ਵਧਾਵਾ ਦਿੱਤਾ ਜਾ ਰਿਹਾ।
ਬਿਲਕੁਲ।
ਬਹੁਤ ਸਾਰੇ ਆਈ ਆਈ ਟੀਜ਼, ਐਨ ਆਈ ਟੀਜ਼ ਵੀ ਆਨਲਾਈਨ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਨੇ, ਜਿੱਥੇ ਕਿ ਕੋਈ ਰਿਮੋਟ ਲੋਕੇਸ਼ਨ ਦੇ ਵਿੱਚ, ਕੋਈ ਪਿੰਡ ਦੇ ਵਿੱਚ ਬੰਦਾ ਬੈਠਾ ਹੈ, ਉਹ ਵੀ ਜੇ ਉਹਨੂੰ ਅਸੈਸ ਨਹੀਂ ਹੈ ਤੇ ਉਹਨੂੰ ਵੀ ਹਾਇਰ ਲੈਵਲ ਦੇ ਜਾਂ ਚੰਗੀ ਇੰਸਟੀਚਿਊਟ, ਜਿਹੜੇ ਲੋਕ ਸੁਪਨਾ ਦੇਖਦੇ ਸੀ ਕਿ ਮੈਂ ਆਈ I T ਜਾ ਕੇ ਪੜਾਂਗਾ, ਉਹ ਟੀਚਰ ਉਹਨੂੰ ਉੱਥੇ ਵੀ ਪੜ੍ਹਾ ਸਕਦੇ ਨੇ।
ਹੂੰ ਮਤਲਬ ਇਹਦੇ 'ਚ ਤੁਸੀਂ ਸਮਝਦੇ ਹੋ ਕਿ ਨਵੀਂ ਐਜੂਕੇਸ਼ਨ ਪਾਲਿਸੀ ਨੇ ਵਿਦਿਆਰਥੀਆਂ ਦੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਸੌਖਾ ਸੌਖਾ ਕੀਤਾ ਔਰ ਜਿਵੇਂ ਇਹਦੇ 'ਚ ਇੱਕ ਫਲੈਕਸੀਬਿਲਟੀ ਆਈ ਹੈ ਕਿ ਜੇ ਇੱਕ ਸਾਲ ਬਾਅਦ ਤੁਸੀਂ ਕੋਈ ਕੋਰਸ ਛੱਡਦੇ ਹੋ, ਤੁਹਾਡਾ ਸਮਾਂ ਵੇਸਟ ਨਹੀਂ ਹੋਇਆ,
ਹਾਂਜੀ, ਉਹ ਮੇਨ ਏਮ ਹੀ ਇਹ ਹੈ ਉਹਦਾ।
ਜੀ
ਤੁਸੀਂ ਉਸ ਦੀ ਤੁਹਾਨੂੰ ਕੋਈ ਸਰਟੀਫਿਕੇਟ ਉਹਦਾ ਮਿਲੇਗਾ।
ਹਾਂ, ਸਮਾਂ ਵੇਸਟ ਨਹੀਂ ਹੁੰਦਾ।
ਇਹ ਬਹੁਤ ਵੱਡੀ ਪ੍ਰਾਪਤੀ ਹੈ।
ਜੀ ਜੀ ਹਾਂਜੀ।
ਤੇ ਰੋਹਿਤ ਜੀ, ਜਦੋਂ ਅਸੀਂ ਗੱਲ ਕਰੀਏ ਸਕੂਲੀ ਵਿੱਦਿਆ ਦੀ, ਸਕੂਲ ਕਿਉਂਕਿ ਸਕੂਲ ਦੇ ਵਿੱਚ ਹੀ ਭਵਿੱਖ ਜਿਹੜਾ ਹੈ ਕਿਸੇ ਦੇਸ਼ ਦਾ ਸ਼ੁਰੂ ਹੁੰਦਾ ਹੈ, ਤਾਂ ਸਕੂਲੀ ਵਿੱਦਿਆ ਦਾ ਤੁਸੀਂ ਬਹੁਤ ਸੰਖੇਪ 'ਚ ਦੱਸੋ ਕਿ ਉਹਦੇ ਉੱਪਰ ਨਵੀਂ ਐਜੂਕੇਸ਼ਨ ਪਾਲਿਸੀ ਨੇ ਵਿਦਿਆਰਥੀਆਂ ਦੀ ਗਰੋਥ ਦੇ ਵਿੱਚ ਕੀ ਹਿੱਸਾ ਪਾਉਣਾ ਹੈ।
ਜੀ ਦੇਖੋ, ਸਕੂਲੀ ਵਿੱਦਿਆ ਦੇ ਉੱਤੇ ਤੇ ਇਸ ਦਾ ਬਹੁਤ ਪ੍ਰਭਾਵ ਹੈ, ਕਿਉਂਕਿ ਜਿਹੜੀ ਅਸੀਂ ਨਵੀਂ ਵਿੱਦਿਆ ਨੀਤੀ ਹੈ, ਇਹਦਾ ਸਭ ਤੋਂ ਜ਼ਿਆਦਾ ਬੇਸਿਕ ਸੈਂਟਰ ਹੀ ਸਕੂਲੀ ਵਿੱਦਿਆ ਨੂੰ ਸਟਰੋਂਗ ਕਰਨਾ ਔਰ ਸਕੂਲੀ ਵਿੱਦਿਆ ਦੇ ਵਿੱਚ ਬੱਚਿਆਂ ਨੂੰ ਇਸ ਤਰ੍ਹਾਂ ਦਾ ਇੱਕ ਕੋਰਸ ਸਟਰਕਚਰ ਦੇਣਾ ਕਿ ਉਹਨਾਂ ਨੂੰ ਕੋਈ ਬੋਝ ਨਾ ਪਵੇ।
ਹੂੰ
ਜਿਵੇਂ ਕਿ ਅਸੀਂ ਸਕੂਲ ਦੇ ਵਿੱਚ ਵੀ ਵੋਕੇਸ਼ਨਲ ਸਬਜੈਕਟਸ ਦੇ ਉੱਤੇ ਜ਼ਿਆਦਾ ਜ਼ੋਰ ਦੇ ਰਹੇ ਹਾਂ ਹੁਣ, ਔਰ ਉਹਦੇ ਇਲਾਵਾ ਜਿਵੇਂ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਬੱਚੇ ਹੈ, ਉਹਨਾਂ ਨੂੰ ਅਸੀਂ ਟਿੰਕਰਿੰਗ ਲੈਬਸ ਅਸੀਂ ਸਟੈਬਲਿਸ਼ ਕੀਤੀਆਂ, ਜਿਹਦੇ ਨਾਲ ਕਿ ਉਹਨਾਂ ਨੂੰ ਇਕੱਲਾ ਇੱਕ ਐਜੂਕੇਸ਼ਨ, ਜਿਹਨੂੰ ਅਸੀਂ ਥਿਊਰੀ ਵਾਲੀ ਐਜੂਕੇਸ਼ਨ, ਉਸ ਤਰ੍ਹਾਂ ਦੀ ਨਹੀਂ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੇ, ਵਿੱਦਿਆ ਪ੍ਰੋਵਾਈਡ ਕਰਦੇ, ਉਹਦੇ ਇਲਾਵਾ ਉਹਨਾਂ ਨੂੰ ਪ੍ਰੈਕਟੀਕਲ ਐਕਸਪੀਰੀਅੰਸ ਔਰ ਪ੍ਰੈਕਟੀਕਲ ਐਕਸਪੋਜ਼ਰ ਦਿੱਤੇ ਜਾਂਦੇ ਆ।
ਬਿਲਕੁਲ।
ਔਰ ਇਸ ਵਿੱਦਿਆ ਨੀਤੀ ਦੇ ਅੰਦਰ ਅੰਦਰ ਜਿਹੜਾ ਸਕੂਲੀ ਵਿਸ਼ਿਆਂ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਬੱਚਿਆਂ ਤੇ ਬੋਝ ਸੀਗਾ ਕਿ ਬੱਚਿਆਂ ਨੂੰ ਕਈ ਤਰ੍ਹਾਂ ਦੀ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਸੀ, ਗਵਰਨਮੈਂਟ ਨੇ ਕੰਪਲਸਰੀ ਕਰ ਦਿੱਤਾ ਕਿ ਹਰ ਸਕੂਲ ਦੇ ਵਿੱਚ ਜਿੱਥੇ ਵੀ ਤੁਹਾਡੀ ਇਵੈਲੂਏਸ਼ਨ ਹੋਏਗੀ, ਉਹ ਬੇਸਿਕਲੀ ਸਰਕਾਰ ਦੀਆਂ ਐਨ ਸੀ ਆਰ ਟੀ ਦੀਆਂ ਲਿਖੀ ਹੋਈਆਂ ਕਿਤਾਬਾਂ ਔਰ ਪੁਸਤਕਾਂ ਉਹਨਾਂ ਦੇ ਵਿੱਚੋਂ ਹੀ ਹੋਏਗੀ।
ਹੂੰ
ਉਹਨਾਂ ਦੇ ਸਿਲੇਬਸ ਨੂੰ ਰਿਵਾਈਜ਼ ਕਰਨ ਲਈ ਵੀ ਕਮੇਟੀਆਂ ਬਣੀਆਂ ਤਾਂ ਕਿ ਬੱਚੇ ਨੂੰ ਇੱਕ ਪੂਰੀ ਓਵਰਆਲ ਡਿਵੈਲਪਮੈਂਟ ਲਈ ਕਿਤਾਬ ਮਿਲ ਸਕੇ, ਉਹਦੇ ਨਾਲ ਉਹ ਆਪਣੀ ਗਰੋਥ ਨੂੰ ਪੂਰਾ ਯੂਜ਼ ਕਰ ਸਕੇ ਉਸ ਬੁੱਕ।
ਠੀਕ। ਮਤਲਬ ਹੋਰ ਵੀ ਨਵੇਂ ਵਿਸ਼ੇ ਜਿਹੜੇ ਉਹਨਾਂ ਦੀ ਨੈਤਿਕ ਵਿਕਾਸ ਦੇ ਵਿੱਚ ਸਹਾਇਕ ਹੋਣ ਬੱਚਿਆਂ ਦੇ, ਉਹ ਵੀ ਸ਼ੁਰੂ ਹੋਏ ਹੋਣ।
ਹਾਂ, ਜਿਵੇਂ ਕਿ ਕਈ ਕਈ ਵੋਕੇਸ਼ਨਲ ਸਬਜੈਕਟਸ ਨੇ, ਕਈ ਇਸ ਤਰ੍ਹਾਂ ਦੇ, ਜਿਵੇਂ ਕਿ ਹੁਣ ਇਸ ਐਜੂਕੇਸ਼ਨ ਦੇ ਪਾਲਿਸੀ ਦੇ ਅੰਡਰ ਕੋਈ ਵੀ ਬੱਚਾ ਕੁਝ ਵੀ ਪੜ੍ਹਨਾ ਚਾਹੁੰਦਾ, ਸਰਕਾਰ ਨੇ ਕਿਹਾ ਕਿ ਤੁਹਾਡਾ ਇੱਕ, ਜਿਵੇਂ ਆਉਂਦੇ ਹੀ ਤੁਸੀਂ ਸਕੂਲ ਦੇ ਵਿੱਚ ਜਦੋਂ ਐਨਰੋਲਮੈਂਟ ਕਰਾਓਗੇ, ਤੁਹਾਡਾ ਇੱਕ ਅਕੈਡਮਿਕ ਬੈਂਕ ਆਫ ਕ੍ਰੈਡਿਟ ਬਣਾ ਦੇਣਗੇ।
ਹੂੰ ਹੂੰ
ਤੁਸੀਂ ਕੁਝ ਵੀ ਪੜ੍ਹੋਗੇ, ਤੁਹਾਡਾ ਉਸ ਬੈਂਕ ਦੇ ਵਿੱਚ, ਜਿਵੇਂ ਕਿ ਅਸੀਂ ਸਾਡੇ ਨਾਰਮਲ ਬੈਂਕ ਦੇ ਵਿੱਚ ਪੈਸੇ ਰੱਖਦੇ ਹਾਂ, ਤੁਹਾਡਾ ਪੜ੍ਹਿਆ ਲਿਖਿਆ ਕੋਈ ਵੀ ਸਬਜੈਕਟ ਜਿਹੜਾ ਤੁਸੀਂ ਪੜ੍ਹੋਗੇ, ਜਿਹੜਾ ਪਾਸ ਕਰੋਗੇ, ਉਹ ਉਸ ਅਕੈਡਮਿਕ ਬੈਂਕ ਆਫ ਕ੍ਰੈਡਿਟ 'ਚ ਐਡ ਹੋ ਜਾਏਗਾ।
ਬਿਲਕੁਲ ਬਿਲਕੁਲ।
ਜਦੋਂ ਉਹ ਚੀਜ਼ ਐਡ ਹੋ ਜਾਏਗੀ, ਸਪੋਜ਼ ਤੁਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦੇ ਹੋ ਤੇ ਤੁਹਾਨੂੰ ਕੋਈ ਟਰਾਂਸਫਰ ਲੈਣ ਦੀ ਲੋੜ ਨਹੀਂ, ਕੋਈ ਦੱਸਣ ਦੀ ਲੋੜ ਨਹੀਂ, ਤੁਹਾਡੇ ਉਹ ਰਿਕਾਰਡ ਦੇ ਵਿੱਚ ਹੋਏਗਾ ਕਿ ਇਹ ਕੀ ਪੜ੍ਹ ਕੇ ਆਇਆ ਤੇ ਇਸ ਬੱਚੇ ਨੂੰ ਅੱਗੇ ਕੀ ਕਰਨਾ ਚਾਹੀਦਾ।
ਮਤਲਬ ਸਕੂਲ ਤੋਂ ਸ਼ੁਰੂ ਹੋ ਜਾਏਗਾ ਇਹ, ਸਕੂਲ ਤੋਂ ਸ਼ੁਰੂ ਹੋ ਜਾਏਗਾ।
ਸਕੂਲ ਤੋਂ ਹੀ ਸ਼ੁਰੂ ਹੋ ਜਾਏਗਾ, ਬਿਲਕੁਲ, ਏ ਬੀ ਸੀ ਆਈਡੀਆਂ ਸਕੂਲ ਤੋਂ ਹੀ ਸ਼ੁਰੂ ਹੋ ਜਾਣਗੇ।
ਡਾਕਟਰ ਬੇਦੀ, ਇਹਨਾਂ ਨੇ ਸਕੂਲ ਦੀ ਗੱਲ ਕੀਤੀ ਤੇ ਹਾਇਰ ਐਜੂਕੇਸ਼ਨ 'ਚ ਅਸੀਂ ਸੁਣਿਆ ਕਿ one nation one I D students ਵਾਸਤੇ, ਉਹ ਆਈਡੀ ਜਿੱਥੇ ਦੇਸ਼ ਦੇ ਵਿੱਚ ਰਹਿੰਦਿਆਂ ਲਾਭਦਾਇਕ ਰਹੇਗੀ ਕਿ ਜੇ ਬੱਚਾ ਵਿਦੇਸ਼ 'ਚ ਸਿੱਖਿਆ ਕਰਨ ਲੈਣਾ ਚਾਹੁੰਦਾ ਉੱਥੇ ਵੀ ਉਹਦਾ ਫਾਇਦਾ ਹੋਏਗਾ?
ਹਾਂਜੀ ਹਾਂਜੀ ਹਾਂ, ਜਿਹੜਾ ਇਹ ਮੈਂ ਹੁਣੇ ਗੱਲ ਕਰ ਰਿਹਾ ਏ ਬੀ ਸੀ, ਉਹਨੂੰ ਕਹਿੰਦੇ ਨੇ ਅਕੈਡਮਿਕ ਬੈਂਕ ਆਫ ਕ੍ਰੈਡਿਟ ਕਿਹਾ ਜਾਂਦਾ।
ਹੂੰ
ਉਹ ਜਿੱਦਾਂ ਇਹਨੇ ਕਿਹਾ ਕਿ ਉਹ ਇੱਕ ਬੈਂਕ ਟਾਈਪ ਹੈ, ਉਹ ਸਾਡਾ ਹਰ ਹਰ ਸਟੂਡੈਂਟ ਜਿਹੜਾ ਵੀ ਐਨਰੋਲ ਹੋ ਰਿਹਾ, ਉਹਦਾ ਆਧਾਰ, ਕਿਉਂਕਿ ਇਹ ਇੱਕ ਯੂਨੀਕ ਆਇਡੈਂਟੀਫਾਇਰ ਹੈ, ਉਹਦੇ ਨਾਲ ਲਿੰਕ ਕਰਕੇ ਹਰ ਸਟੂਡੈਂਟ ਦਾ ਇੱਕ A B C bank account ਬਣਾ ਦਿੱਤਾ ਗਿਆ, ਕ੍ਰੈਡਿਟ ਕ੍ਰੈਡਿਟ ਮਤਲਬ ਕ੍ਰੈਡਿਟ ਅਕਾਊਂਟ ਬਣਾ ਦਿੱਤਾ ਗਿਆ, ਜਿਹਦੇ ਵਿੱਚ ਉਹ ਜੋ ਪੜ੍ਹੀ ਜਾ ਰਿਹਾ ਉਹ ਸਾਰੇ ਕ੍ਰੈਡਿਟ ਉਹ 'ਚ ਅਕਮੂਲੇਟ ਹੋ ਰਹੇ ਨੇ।
ਹੂੰ ਠੀਕ ਹੈ।
ਅਗਰ ਉਹ ਡਿਗਰੀ ਮੰਨ ਲਓ ਚਾਰ ਸਾਲ ਦੀ ਹੈ, ਉਹ ਦੋ ਸਾਲ ਕਰਕੇ ਵਿੱਚ ਬ੍ਰੇਕ ਕਰਨਾ ਚਾਹੁੰਦਾ ਹੈ, ਤੇ ਉਹਨੇ ਦੋ ਸਾਲ ਦੇ ਵਿੱਚ ਜੋ ਕ੍ਰੈਡਿਟ ਕ੍ਰੈਡਿਟ ਮਤਲਬ ਜੋ ਉਹਨੇ ਕੋਰਸ ਪਾਸ ਕੀਤੇ ਨੇ, ਉਹ ਸਾਰਾ ਰਿਕਾਰਡ ਇੱਕ ਡਿਜੀਟਲ ਫਾਰਮੈਟ ਸਟੋਰ ਹੋ ਰਿਹਾ।
ਹੂੰ ਬਿਲਕੁਲ।
ਔਰ ਉਹ ਉਹਨੂੰ ਰਿਵਾਈਵ ਕਰਨਾ ਔਰ ਆਸਾਨ ਹੈ ਕਿ ਹਰ ਕੋਈ ਮੰਨ ਲਓ ਮੈਂ ਸ਼ਿਫਟ ਕਰਨਾ ਚਾਹੁੰਦਾ।
ਹੂੰ
ਹੁਣ ਜਿੱਦਾਂ ਅਸੀਂ ਫਲੈਕਸੀਬਿਲਟੀ ਦੀ ਗੱਲ ਕਰ ਰਹੇ ਹਾਂ, ਇਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਨੇ ਕਿ ਅਸੀਂ ਦੋ ਸਾਲ ਮੰਨ ਲਓ ਕਿ ਜਲੰਧਰ ਚੋਂ ਕਿਸੇ ਇੰਸਟੀਚਿਊਟ ਚੋਂ ਪੜ੍ਹ ਕੇ ਫਿਰ ਉਹਦੀ ਕੋਈ ਟਰਾਂਸਫਰ ਹੋ ਗਈ, ਉਹਦੇ ਪੇਰੈਂਟਸ ਚਲੇ ਗਏ ਨੇ, ਉਹ ਜਾ ਕੇ ਮਤਲਬ ਕਿਸੇ ਨਾਰਥ ਈਸਟ ਜਾਂ ਕਿਤੇ ਸਾਊਥ ਦੇ ਵਿੱਚ ਕਿਤੇ ਐਡਮਿਸ਼ਨ ਲੈਣਾ ਚਾਹੁੰਦਾ ਹੈ, ਤੇ ਉਹਨੂੰ ਕੋ ਉਹਦੇ ਇਹੀ, ਕਿਉਂਕਿ ਉਹਦਾ unique identifier digital store format 'ਚ ਸਟੋਰ ਹੈਗਾ, ਤੇ ਉਹਨੂੰ ਅੱਗੇ ਉਹ ਕੰਟੀਨਿਊ ਕਰਨਾ ਚਾਹੇ ਤੇ ਉੱਥੋਂ ਹੀ ਕੰਟੀਨਿਊ ਕਰ ਸਕਦਾ।
ਹੂੰ
ਫੋਰਨ ਐਜੂਕੇਸ਼ਨ ਦੇ ਵਿੱਚ ਵੀ ਇਹਦਾ ਅੱਗੇ ਸਾਨੂੰ ਇਹ ਫਾਇਦਾ ਹੋਏਗਾ ਕਿ ਜਿੱਦਾਂ ਜਦੋਂ ਨਾਰਮਲੀ ਜਦੋਂ ਕੈਂਡੀਡੇਟ ਸਾਡੇ ਸਟੂਡੈਂਟ ਬਾਹਰ ਜਾਂਦੇ ਨੇ ਤੇ ਉਹਨਾਂ ਦੀਆਂ ਵੈਰੀਫਿਕੇਸ਼ਨ ਪਹਿਲੇ ਮੈਨੂਅਲ ਹੁੰਦੀਆਂ ਸੀਗੀਆਂ ਕਿ ਉਹ ਚੈੱਕ ਕਰਦੇ ਨੇ ਕਿ ਇਹਨਾਂ ਨੇ ਕੀ ਪੜ੍ਹਿਆ ਹੈਗਾ, ਉਹ ਕੀ ਵੈਲਿਡ ਹੈ ਕਿ ਨਹੀਂ ਹੈ।
ਹੂੰ
ਜਦੋਂ ਉਹ A B C I D ਦੇ ਨਾਲ ਸਟੋਰ ਹੋ ਜਾਏਗਾ ਤੇ ਉਹਦੇ ਨਾਲ ਫੋਰਨ ਐਜੂਕੇਸ਼ਨ ਦੇ ਵਿੱਚ ਵੀ ਉਹਨਾਂ ਨੂੰ ਆਸਾਨੀ ਹੋਏਗੀ ਕਿ ਉਹਨਾਂ ਦੀ ਵੈਰੀਫਿਕੇਸ਼ਨ ਆਸਾਨ ਹੋ ਜਾਣਗੀਆਂ।
ਬਿਲਕੁਲ।
ਇਹ ਵੀ ਸਟੂਡੈਂਟ ਸੈਂਟਰਿਕ ਅਪਰੋਚ ਇੱਕ ਸਰਕਾਰ ਨੇ ਬਣਾਈ ਹੈ।
ਮਤਲਬ ਇਹ ਜਿਹੜਾ A B C I D ਹੈਗੀ ਹੈ, ਇਹ ਚੱਲ ਰਹੀ ਹੈ ਪਿਛਲੇ ਦੋ ਤਿੰਨ ਸਾਲਾਂ ਤੋਂ ਸਟੂਡੈਂਟਸ ਦੀ।
ਹਾਂਜੀ ਹਾਂਜੀ, ਇਹਦੇ ਵਿੱਚ ਕਾਫੀ ਕੰਮ ਹੋ ਰਿਹਾ ਹੈ। ਕਾਫੀ ਅਸੀਂ ਵੀ ਮਤਲਬ ਆਪਣੇ ਸਾਡਾ ਇੰਸਟੀਚਿਊਟ ਐਨਰੋਲਡ ਹੈ, ਜਿਹਦੇ ਵਿੱਚ ਅਸੀਂ ਕਾਫੀ ਸਾਰੀਆਂ ਡਿਗਰੀਜ਼ ਔਰ ਮਾਰਕ ਸ਼ੀਟਸ ਡਿਜੀਟਲ ਫਾਰਮੈਟ ਦੇ ਵਿੱਚ ਸਟੋਰ ਹੋ ਚੁੱਕੀਆਂ ਨੇ।
ਠੀਕ ਹੈ।
ਅੱਗੇ ਸਰਕਾਰ ਨੇ ਕੰਪਲਸਰੀ ਕੀਤਾ ਹੈ ਕਿ ਅੱਗੇ ਤੋਂ ਤਾਂ ਸਾਰਿਆਂ ਦੀਆਂ ਅਸੀਂ ਕਰਨੀਆਂ ਪੈਣਗੀਆਂ ਸਾਨੂੰ।
ਹੂੰ ਰੋਹਿਤ ਜੀ, ਜਦੋਂ ਕਾਲਜਾਂ ਦੀ ਗੱਲ ਕਰਦੇ, ਹਾਇਰ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਤੇ ਬਹੁਤ ਸਾਰੇ ਕਾਲਜ ਐਸੇ ਨੇ ਜਿਹੜੇ ਤਾਂ ਬਹੁਤ ਸਟੈਂ ਉਹਨਾਂ ਕੋਲ ਕਾਫੀ ਸਟਰੈਂਥ ਵੀ ਆ, ਹਰ ਪੱਖੋਂ ਵਧੀਆ ਨੇ। ਕੁਝ ਕਾਲਜ ਇਸ ਤਰ੍ਹਾਂ ਦੇ ਜਿਹੜੇ ਕਿ ਬਹੁਤ ਮੀਡੀਅਮ ਕਿਸਮ ਦੇ ਹੈ, ਉਹਨਾਂ ਦੇ ਉੱਪਰ ਐਜੂਕੇਸ਼ਨ ਪਾਲਿਸੀ ਕੋਈ ਅਸਰਅੰਦਾਜ਼ ਹੋਏਗੀ ਜਾਂ ਉਹਨਾਂ ਦੀ ਸਿੱਖਿਆ ਦੇ ਨਾਲ ਕੋਈ ਸਮੇਂ ਦੇ ਹਾਣੀ ਉਹ ਬਣ ਸਕਣਗੇ?
ਦੇਖੋ, ਇਹਦਾ ਸਭ ਤੋਂ ਵੱਡਾ ਜਿਹੜਾ ਇਸ ਸਿੱਖਿਆ ਨੀਤੀ ਦਾ ਮੇਨ ਉਦੇਸ਼ ਹੀ ਹੈ, ਉਹ ਇਸ ਤਰ੍ਹਾਂ ਦਾ ਹੀ ਕਾਲਜਾਂ ਨੂੰ ਸਪੋਰਟ ਕਰਨਾ ਹੀ ਹੈ, ਕਿਉਂਕਿ ਇਹਦੇ ਵਿੱਚ ਜਿਵੇਂ ਬੇਦੀ ਸਾਹਿਬ ਨੇ ਵੀ ਪਹਿਲਾਂ ਗੱਲ ਕੀਤੀ ਕਿ ਤੁਹਾਨੂੰ ਸੀਮਿਤ ਨਹੀਂ ਹੈ।
ਹੂੰ
ਅੱਗੇ ਤੁਸੀਂ ਜੋ ਵੀ ਐਜੂਕੇਸ਼ਨ ਪੜ੍ਹਦੇ ਸੀ, ਸਪੋਜ਼ ਮੈਂ ਅੱਜ ਜੇ ਬੀਏ ਦੇ ਵਿੱਚ ਐਡਮਿਸ਼ਨ ਲੈ ਲਈ ਜਾਂ ਬੀਟੈਕ 'ਚ ਐਡਮਿਸ਼ਨ ਲੈ ਲਈ ਤੇ ਮੈਂ ਉਸ ਇੰਸਟੀਚਿਊਟ ਦੇ ਵਿੱਚ ਹੀ ਪੜ੍ਹਦਾ ਸੀ।
ਹੂੰ
ਹੁਣ ਇਸ ਸਿੱਖਿਆ ਨੀਤੀ ਦੇ ਅੰਦਰ ਉਹ ਕਹਿੰਦੇ ਨੇ ਕਿ ਤੁਸੀਂ ਸਪੋਜ਼ ਇੱਕ ਕਾਲਜ 'ਚ ਪੜ੍ਹ ਰਹੇ ਹੋ ਔਰ ਤੁਸੀਂ ਸੋਚਦੇ ਹੋ ਕਿ ਇੱਕ ਸਬਜੈਕਟ ਨੂੰ ਦੂਸਰੇ ਕਾਲਜ ਦਾ ਇੱਕ ਟੀਚਰ ਬਹੁਤ ਅੱਛੀ ਤਰ੍ਹਾਂ ਪੜ੍ਹਾ ਰਿਹਾ, ਤੇ ਤੁਸੀਂ ਉਸ ਕਾਲਜ ਵਾਲੇ ਬੰਦੇ ਉਹਨੂੰ ਐਨਰੋਲ ਕਰ ਸਕਦੇ ਨੇ, ਉਹਨੂੰ ਅਪਰੋਚ ਕਰ ਸਕਦੇ ਨੇ ਤੇ ਉਹ ਜੋ ਪੜ੍ਹਾਏਗਾ ਉਹਦਾ ਟੈਸਟ ਤੁਸੀਂ ਆਪਣੇ ਕਾਲਜ ਲੈਵਲ ਤੇ ਲੈ ਸਕਦੇ ਹੋ ਉਸ ਸਬਜੈਕਟ ਦਾ। ਬੱਚੇ ਨੇ ਕੁਝ ਵੀ ਪੜ੍ਹਿਆ, ਇਸ ਸਿੱਖਿਆ ਨੀਤੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਜਿਵੇਂ ਅਕੈਡਮਿਕ ਬੈਂਕ ਆਫ ਕ੍ਰੈਡਿਟ 'ਚ ਬੱਚਾ ਕੁਝ ਵੀ ਪੜ੍ਹਦਾ ਹੈ, ਚਾਹੇ ਉਹ ਆਰਟਸ ਦਾ ਸਬਜੈਕਟ ਪੜ੍ਹਦਾ, ਚਾਹੇ ਉਹ ਸਾਇੰਸ ਦਾ ਸਬਜੈਕਟ ਪੜ੍ਹਦਾ ਔਰ ਚਾਹੇ ਉਹ ਸਾਇੰਸ ਦੇ ਨਾਲ ਕੋਈ ਵੋਕੇਸ਼ਨਲ ਸਬਜੈਕਟ ਪੜ੍ਹਨਾ ਚਾਹੁੰਦਾ ਹੈ, ਔਰ ਉਹਦੇ ਵਿੱਚ ਉਹਨੂੰ ਫਲੈਕਸੀਬਿਲਿਟੀ ਦਿੱਤੀ ਗਈ ਹੈ। ਛੋਟੇ ਕਾਲਜਸ ਵੱਡੇ ਕਾਲਜਸ ਦੇ ਟੀਚਰਸ ਨੂੰ ਆਨਲਾਈਨ ਵੀ ਮੰਗਵਾ ਸਕਦੇ ਨੇ, ਉਹ ਬੱਚਿਆਂ ਨੂੰ ਸਾਖਸ਼ਾਤਕਾਰ ਕਰਕੇ ਉਹਨਾਂ ਦੇ ਨਾਲ ਉਹਨਾਂ ਦੇ ਸਬਜੈਕਟ ਲੈ ਕੇ ਉਹ ਸਬਜੈਕਟ ਤੁਹਾਨੂੰ ਐਨਰੋਲ ਕਰਨੇ ਪੈਣਗੇ। ਤੇ ਜੇ ਤੁਹਾਡੇ ਕਾਲਜਸ ਕੋਲ ਰਿਸੋਰਸਸ ਜ਼ਿਆਦਾ ਹੈ ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਕੈਡਮਿਕ ਆਟੋਨਮੀ ਵੀ ਦਿੱਤੀ ਜਾਏਗੀ ਇੰਸਟੀਚਿਊਟਸ ਨੂੰ।
ਹੂੰ
ਅਕੈਡਮਿਕ ਆਟੋਨਮੀ ਦਾ ਮਤਲਬ ਹੈ ਕਿ ਜੇ ਇੰਸਟੀਚਿਊਟ ਪਹਿਲਾਂ ਅਸੀਂ ਅਲੱਗ-ਅਲੱਗ ਛੋਟੇ ਕਾਲਜਸ ਯੂਨੀਵਰਸਿਟੀਜ਼ ਨਾਲ ਐਨਰੋਲ ਹੁੰਦੇ ਸੀ, ਹੁਣ ਉਹ ਛੋਟੇ ਕਾਲਜਸ ਜੇ ਇੱਕ ਮਿਨੀਮਮ ਸਟੈਂਡਰਡ ਪੂਰਾ ਕਰਦੇ ਨੇ ਤੇ ਉਹ ਆਪਣੀ ਅਕੈਡਮਿਕ ਆਟੋਨਮੀ ਦੇ ਨਾਲ ਆਪਣੇ ਸਬਜੈਕਟਸ ਨੂੰ ਆਪਣੀ ਇੱਕ ਇਲਾਕੇ ਦੀ ਸੋਚ ਦੇ ਅਕੋਰਡਿੰਗਲੀ ਰਿਵਾਈਜ਼ ਵੀ ਕਰ ਸਕਦੇ ਨੇ।
ਬਿਲਕੁਲ। ਤੇ ਬੇਦੀ ਜੀ, ਜਦੋਂ ਅਸੀਂ ਦੇਖਦੇ ਹਾਂ ਐਜੂਕੇਸ਼ਨ ਦਾ ਪਿਛਲਾ ਸਿਨੈਰੀਓ ਸਾਰਾ ਦੇਖਦੇ ਹਾਂ, ਤਾਂ ਅਸੀਂ ਦੇਖਦੇ ਹਾਂ ਕਿ ਉਹਦੇ ਵਿੱਚ ਭਾਸ਼ਾਵਾਂ ਨੂੰ ਕਾਫੀ ਮਹੱਤਵ ਦਿੱਤਾ ਗਿਆ। ਜਿਵੇਂ ਹਰ ਸਟੇਟ ਦੀ ਜਿਹੜੀ ਖੇਤਰੀ ਭਾਸ਼ਾ ਹੈ ਉਹ ਵਿਦਿਆਰਥੀ ਨੂੰ ਪੜ੍ਹਨੀ ਪੈਂਦੀ ਹੈ, ਜਾਂ ਜਿਵੇਂ ਪੰਜਾਬ ਦੇ ਵਿੱਚ ਪੰਜਾਬੀ ਕੰਪਲਸਰੀ ਹੈ ਜਾਂ ਅੰਗਰੇਜ਼ੀ। ਕੀ ਆਉਣ ਵਾਲੇ ਇਸ ਵਿੱਦਿਆ ਨੀਤੀ ਦੇ ਨਾਲ ਭਾਸ਼ਾਵਾਂ ਦਾ ਕੁਝ ਰੂਪ ਬਦਲੇਗਾ ਜਾਂ ਸੇਮ ਉਹੀ ਚੱਲੇਗਾ ਜੋ ਪਹਿਲਾਂ ਸੀ?
ਹਾਂਜੀ, ਇਹ ਬਹੁਤ ਅੱਛਾ ਕੁਐਸਚਨ ਹੈ ਜੀ, ਜਿਹਦਾ ਐਕਚੁਅਲੀ ਇਹ ਇੱਕ ਮੇਜਰ ਚੇਂਜ ਅਸੀਂ ਦੇਖ ਰਹੇ ਹਾਂ ਜਿਹੜੀ ਸਪੈਸ਼ਲੀ ਹਾਇਰ ਐਜੂਕੇਸ਼ਨ ਦੇ ਵਿੱਚ ਬਹੁਤ ਯੂਜ਼ਫੁਲ ਹੈ, ਕਿ ਇਹ ਦੇਖਿਆ ਜਾਂਦਾ ਹੈ ਕਿ ਜਿਹੜਾ ਵੀ ਸਾਡਾ ਸਟੂਡੈਂਟ ਹੈ ਉਹ ਆਪਣੀ ਜਿਹੜੀ ਉਹਦੀ ਮਾਤਰ ਭਾਸ਼ਾ ਹੈ ਉਹਦੇ ਵਿੱਚ ਉਹ ਬਹੁਤ ਕੰਫਰਟੇਬਲ ਫੀਲ ਕਰਦਾ, ਉਹਦੇ ਵਿੱਚ ਉਹਨੂੰ ਪੜ੍ਹਨਾ ਵੀ ਆਸਾਨ ਹੈ, ਉਹਦੇ 'ਚ ਉਹਨੂੰ ਐਕਸਪ੍ਰੈਸ ਕਰਨਾ ਵੀ ਆਸਾਨ ਹੈ।
ਹੂੰ
ਸਾਡੀ ਹਾਇਰ ਐਜੂਕੇਸ਼ਨ ਦੀ ਕੁਝ ਹੱਦ ਤੱਕ ਲਿਮਿਟੇਸ਼ਨ ਹਲੇ ਵੀ ਹੈ ਜਾਂ ਪਹਿਲੇ ਸੀਗੀ ਕਿ ਅਸੀਂ ਉਹਨੂੰ ਇੰਗਲਿਸ਼ ਲੈਂਗੁਏਜ ਨਾਲ ਜ਼ਿਆਦਾਤਰ ਜੋੜ ਰਹੇ ਹਾਂ ਕਿ ਇਹ ਸਾਡਾ ਮੀਡੀਅਮ ਆਫ ਇੰਸਟਰਕਸ਼ਨ ਅੰਗਰੇਜ਼ੀ ਹੀ ਹੈ।
ਹੂੰ
ਔਰ ਜਿਹੜਾ ਬੰਦਾ ਸਾਡੇ ਕੋਲ ਵੀ ਹੁੰਦਾ, ਸਾਡਾ ਐਨ I T ਹੈ, ਸਾਡੇ ਕੋਲ ਬੜੇ ਸਾਰੇ ਸਟੂਡੈਂਟ ਹਿੰਦੀ ਮੀਡੀਅਮ ਤੋਂ ਪਲੱਸ ਟੂ ਕਰਕੇ ਆਉਂਦੇ ਨੇ, ਉਹਨਾਂ ਨੂੰ ਕਈ ਵਾਰੀ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਉਹਦੀ ਉਹਦੀ ਮੇਨ ਲੈਂਗੁਏਜ ਤਾਂ ਸਾਡੀ ਹਿੰਦੀ ਹੈ ਜਾਂ ਪੰਜਾਬੀ ਹੈ, ਪੰਜਾਬ 'ਚ ਅਸੀਂ ਰਹਿੰਦੇ ਹਾਂ ਤੇ ਪਰ ਜਿਹੜੀਆਂ ਅਸੀਂ ਪੜ੍ਹਾਉਣਾ ਚਾਹ ਰਹੇ ਹਾਂ ਉਹ ਅਸੀਂ ਅੰਗਰੇਜ਼ੀ 'ਚ ਪੜ੍ਹਾਉਣਾ ਚਾਹ ਰਹੇ ਹਾਂ।
ਠੀਕ ਹੈ, ਬਿਲਕੁਲ। ਹੂੰ
ਹੁਣ ਇਹ ਐਜੂਕੇਸ਼ਨ ਪਾਲਿਸੀ ਦੇ ਵਿੱਚ ਹਾਇਰ ਐਜੂਕੇਸ਼ਨ ਦੇ ਵਿੱਚ ਸਰਕਾਰ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਹੈ, ਜਿਹਦੇ ਵਿੱਚ ਕਿ ਸਾਰਾ ਇੱਥੇ ਸਟ੍ਰੈਸ ਦਿੱਤੀ ਜਾ ਰਹੀ ਹੈ ਕਿ ਜਿਹੜੀਆਂ ਕਿਤਾਬਾਂ ਨੇ, ਜਿਹੜੀਆਂ ਸਪੈਸ਼ਲਾਈਜ਼ਡ ਕਿਤਾਬਾਂ ਨੇ, ਜਿਹੜੀਆਂ ਸਿਰਫ ਅੰਗਰੇਜ਼ੀ ਲੈਂਗੁਏਜ ਦੇ ਵਿੱਚ ਮਿਲ ਰਹੀਆਂ ਸੀ, ਹੁਣ ਉਹ ਉਹਨਾਂ ਨੂੰ ਸਾਰੇ ਟੀਚਰਸ ਨੂੰ ਵੀ ਕਹਿ ਰਹੇ ਨੇ ਕਿ ਤੁਸੀਂ ਇਹਦੇ ਵਿੱਚੋਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਕਰਾਉਣੀ ਸ਼ੁਰੂ ਕਰੋ ਜਾਂ ਰੀਜਨਲ ਜਾਂ ਵਰਨੈਕੂਲਰ ਲੈਂਗੁਏਜ ਨੂੰ ਅਸੀਂ ਕਹਿੰਦੇ ਹਾਂ ਉਹਨਾਂ ਵਿੱਚ ਟਰਾਂਸਲੇਸ਼ਨ ਸ਼ੁਰੂ ਕਰੋ, ਤਾਂ ਕਿ ਜਿਹੜਾ ਉਹ ਸਾਰੀਆਂ ਸਟੂਡੈਂਟ ਨੂੰ ਅਵੇਲੇਬਲ ਕਰਾਈਆਂ ਜਾ ਸਕਣ।
ਹੂੰ
ਇਹਦਾ ਮੇਨ ਏਮ ਫਿਰ ਉਹੀ ਹੈ ਕਿ ਅਸੀਂ ਜਦੋਂ ਕੰਟਰੀਜ਼ ਲਾਈਕ ਜਾਪਾਨ ਦੀ ਗੱਲ ਕਰਦੇ ਹਾਂ, ਜਰਮਨੀ, ਚਾਈਨਾ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਉਹ ਆਪਣੀ ਲੈਂਗੁਏਜ 'ਚ ਪੜ੍ਹਾਈ ਕਰਦੇ ਨੇ ਕਿਉਂਕਿ ਉਹਨਾਂ ਨੇ ਲਿਟਰੇਚਰ, ਇੱਕ ਸੈਟ ਆਫ ਲਿਟਰੇਚਰ ਬਣਾ ਚੁੱਕੇ ਨੇ।
ਹੂੰ ਹਾਂਜੀ।
ਸਾਡੇ ਕੋਲ ਹਲੇ ਇਹ ਲਿਮਿਟੇਸ਼ਨ ਸੀਗੀ ਪਹਿਲੇ ਕਿ ਸਾਡੀਆਂ ਮਤਲਬ ਜਿਹੜਾ ਜ਼ਿਆਦਾਤਰ ਲਿਟਰੇਚਰ ਹੈ ਖਾਸ ਕਰ ਪ੍ਰੋਫੈਸ਼ਨਲ ਕਾਲਜਸ ਦਾ ਜਾਂ ਹਾਇਰ ਐਜੂਕੇਸ਼ਨ ਵਾਲਾ, ਉਹ ਅੰਗਰੇਜ਼ੀ ਤੱਕ ਸੀਮਿਤ ਸੀਗਾ।
ਹੁਣ ਅਸੀਂ ਉਹ ਸਾਰੀਆਂ ਕਿਤਾਬਾਂ, ਉਹਦੀਆਂ ਟੈਕਸਟ ਬੁੱਕਸ ਨੇ, ਉਹ ਸਾਰੀਆਂ ਡਿਵੈਲਪਮੈਂਟ ਸਟਾਰਟ ਹੋ ਚੁੱਕੀ ਹੈ। ਕਈ ਸਟੇਟਸ ਨੇ ਤਾਂ ਹਿੰਦੀ ਔਰ ਉਹਨਾਂ ਨੇ ਆਪਣੀ ਉਹਨਾਂ ਦੀ ਜਿਹੜੀ ਸਟੇਟ ਲੈਂਗੁਏਜ ਨੇ, ਉਹਦੇ ਵਿੱਚ ਉਹਨਾਂ ਨੇ ਪੜ੍ਹਾਈ ਵੀ ਕਰਾਉਣੀ ਸ਼ੁਰੂ ਕਰ ਦਿੱਤੀ ਹੈ। ਤੇ ਜੋ ਤੁਸੀਂ ਪੁੱਛਿਆ ਕਿ ਇਹਦਾ ਲੈਂਗੁਏਜ ਦੇ ਉੱਪਰ ਤਾਂ ਓਬਵੀਅਸਲੀ ਬਹੁਤ ਅੱਛਾ ਅਸਰ ਆਏਗਾ, ਤਾਂ ਕਿ ਕਿਉਂਕਿ ਸਾਡੀਆਂ ਜਿਹੜੀਆਂ ਲੈਂਗੁਏਜ ਮੰਨ ਲਓ ਕੋਈ ਜਿਹਨੂੰ ਅਸੀਂ ਕਹਿੰਦੇ ਆ ਐਂਡੇਂਜਰ ਹੁੰਦੀਆਂ ਜਾ ਰਹੀਆਂ ਨੇ, ਲੋਕ ਬੋਲਣਾ ਘੱਟ ਰਹੇ ਨੇ, ਲਿਖਣਾ ਘੱਟ ਰਹੇ ਨੇ, ਉਹਨੂੰ ਬਹੁਤ ਬੜਾਵਾ ਮਿਲੇਗਾ ਕਿਉਂਕਿ ਉਹ ਆਪਣੀਆਂ ਲੈਂਗੁਏਜ ਦੇ ਵਿੱਚ ਹੀ ਕਿਤਾਬਾਂ ਪੜ੍ਹ ਪਾਏਗਾ ਤੇ ਉਹ ਚੋਂ ਸਿੱਖ ਵੀ ਪਾਏਗਾ ਉਹ।
ਬਿਲਕੁਲ, ਇੱਕ ਵਿਦਿਆਰਥੀ ਵਾਸਤੇ ਰਿਸਰਚ ਕਰਨਾ, ਖੋਜ ਕਰਨਾ ਬਹੁਤ ਜ਼ਰੂਰੀ ਹੈ ਕਿ ਉਹ ਉਹਦੀ ਜਿਹੜੀ ਜਗਿਆਸਾ ਵਧਣੀ ਚਾਹੀਦੀ ਹੈ ਹੋਰ ਜਾਣਨ ਦੀ। ਤੇ ਡਾਕਟਰ ਰੋਹਿਤ, ਜਦੋਂ ਇਸ ਵਿੱਦਿਆ ਨੀਤੀ ਦੀ ਅਸੀਂ ਗੱਲ ਕਰਦੇ ਹਾਂ, ਵੀਹ ਵੀਹ ਦੀ ਸਿੱਖਿਆ ਨੀਤੀ ਦੀ, ਤਾਂ ਕੀ ਇਹਦੇ ਵਿੱਚ ਖੋਜ, ਰਿਸਰਚ ਨੂੰ ਕੋਈ ਮਾਨਤਾ ਮਿਲੀ ਹੈ ਕਿ?
ਦੇਖੋ ਜੀ, ਇਹਦੇ 'ਚ ਖੋਜ ਔਰ ਰਿਸਰਚ ਦੇ ਲਈ ਬਹੁਤ ਜ਼ਿਆਦਾ ਹੀ ਸਕੋਪ ਹੈ ਔਰ ਇਹਦੇ ਲਈ ਸਰਕਾਰ ਨੇ ਇੱਕ ਪੂਰਾ ਇੱਕ ਸੰਸਥਾ ਦਾ ਗਠਨ ਕੀਤਾ, ਜਿਹਨੂੰ ਕਿ ਅਸੀਂ ਰੂਸਾ ਵੀ ਕਹਿੰਦੇ ਆ, ਕਿ ਹਾਇਰ ਐਜੂਕੇਸ਼ਨ ਫੰਡ ਲਈ ਅਸੀਂ ਪੂਰੀ ਇੱਕ ਸੰਸਥਾ ਬਣਾਈ ਹੈ, ਜਿਹਦੇ ਅੰਡਰ ਕੀ ਹੋਏਗਾ ਕਿ ਜਿੰਨੀਆਂ ਵੀ ਸਾਡੇ ਪਹਿਲੇ ਅਲੱਗ-ਅਲੱਗ ਸੰਸਥਾਵਾਂ ਸੀਗੀਆਂ, ਜਿਵੇਂ Department of Science and Technology, D S T ਹੋ ਗਿਆ ਜਿਹਨੂੰ ਅਸੀਂ ਕਹਿੰਦੇ ਆ, ਇਸ ਤੋਂ ਇਲਾਵਾ D R D O ਜਾਂ ਦੂਸਰੀਆਂ ਆਰਗੇਨਾਈਜੇਸ਼ਨ ਜਿਹੜੇ ਕਿ ਅਸੀਂ ਰਿਸਰਚ ਨੂੰ ਬੜਾਵਾ ਦੇਣ ਲਈ ਕੁਝ ਪ੍ਰੋਜੈਕਟਸ ਐਲੋਕੇਟ ਕਰਦੀਆਂ ਸੀ, ਇਹਨਾਂ ਨੇ ਸਰਕਾਰ ਨੇ ਇਸ ਨੀਤੀ ਦੇ ਅੰਡਰ ਉਹ ਸਾਰੀਆਂ ਸੰਸਥਾਵਾਂ ਨੂੰ ਇੱਕ ਅੰਡਰ ਸਿੰਗਲ ਅੰਬ੍ਰੇਲਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਹਦੇ ਵਿੱਚ ਸਭ ਤੋਂ ਵੱਡਾ ਉਹਨਾਂ ਨੇ ਇੱਕ ਜਿਹੜਾ ਯੋਗਦਾਨ ਇਹ ਪਾਇਆ ਕਿ ਜਿਹੜੀ ਹੁਣ ਸਾਡੀ ਰਿਸਰਚ ਹੈ ਉਹ ਪ੍ਰੋਡਕਟ ਡਿਵੈਲਪਮੈਂਟ ਤੱਕ ਜਾਵੇ। ਅੱਗੇ ਕੀ ਕੀ ਹੋ ਰਿਹਾ ਸੀ ਕਿ ਅਸੀਂ ਜਿਹੜੀ ਵੀ ਰਿਸਰਚ ਕਰ ਰਹੇ ਸੀ ਉਹਦੇ ਉੱਤੇ ਕੋਈ ਪੇਟੈਂਟ ਨਹੀਂ ਸੀ ਫਾਈਲ ਹੋ ਰਹੇ, ਉਹਦੇ ਵਿੱਚ ਕੋਈ ਪ੍ਰੋਡਕਟ ਬਣ ਕੇ ਨਹੀਂ ਸੀ ਆ ਰਿਹਾ। ਹੁਣ ਸਰਕਾਰ ਦੀ ਜਿਹੜੀ ਪਾਲਿਸੀ ਹੈ ਉਹ ਦੋ ਤਰ੍ਹਾਂ ਦੀ ਰਿਸਰਚ ਨੂੰ ਸਪੋਰਟ ਕਰਦੀ ਹੈ। ਇੱਕ ਤੇ ਜੇ ਕੋਈ ਅਸੀਂ ਪ੍ਰੋਡਕਟ ਡਿਵੈਲਪ ਕਰ ਰਹੇ ਹਾਂ, ਦੂਸਰਾ ਉਹ ਪ੍ਰੋਡਕਟ ਜੇ ਕਮਰਸ਼ੀਅਲੀ ਲੋਕਾਂ ਲਈ ਵਾਇਬਲ ਹੈ ਜਾਂ ਅਸੀਂ ਉਸ ਤਰ੍ਹਾਂ ਦੀ ਰਿਸਰਚ ਨੂੰ ਪ੍ਰਮੋਟ ਕਰ ਰਹੇ ਜਿਹੜਾ ਸੋਸਾਇਟਲ ਇੰਪੈਕਟ ਦਿੰਦੀ ਹੈ। ਤੇ ਇਸ ਕਰਕੇ ਜਿਹੜੇ ਸਾਡੇ ਸਸਟੇਨੇਬਲ ਡਿਵੈਲਪਮੈਂਟ ਗੋਲ ਜਿਹਨੂੰ ਅਸੀਂ ਕਹਿੰਦੇ ਆ, ਦੁਨੀਆ ਦੇ ਵਿੱਚ ਜੇ ਕਿਸੇ ਵੀ ਇਕਨੋਮੀ ਨੂੰ ਸਰਵਾਈਵ ਕਰਾਉਣਾ ਹੈ, ਉਹਨੂੰ ਅਚੀਵ ਕਰਨ ਲਈ ਇਹ ਸਿੱਖਿਆ ਨੀਤੀ ਬਹੁਤ ਵੱਡਾ ਰੋਲ ਪਲੇ ਕਰ ਰਹੀ ਹੈ।
ਕਿਸੇ ਵੀ ਸਿੱਖਿਆ ਨੀਤੀ ਦੀ ਜਿਹੜੀ ਅਗਲਾ ਬੱਚਿਆਂ ਵਾਸਤੇ ਹੁੰਦਾ ਜ਼ਰੂਰੀ, ਸਟੂਡੈਂਟਸ ਵਾਸਤੇ, ਉਹ ਹੈ ਐਗਜ਼ਾਮ ਪੇਪਰ, ਇਮਤਿਹਾਨ। ਕਿ ਇਮਤਿਹਾਨ ਜਿਹੜਾ ਢਾਂਚਾ ਹੈ ਉਹਦੇ ਵਿੱਚ ਕੋਈ ਡਾਕਟਰ ਸਾਹਿਬ ਬਦਲਾਵ ਆਉਣ ਦੀ ਸੰਭਾਵਨਾ ਹੈਗੀ ਇਹਦੇ ਨਾਲ, ਕਿ ਉਹ ਸੇਮ ਉਸ ਤਰ੍ਹਾਂ ਦਾ ਹੀ ਹੈ, ਉਹਦੇ 'ਚ ਕੋਈ ਤਬਦੀਲੀ ਹੋਏਗੀ?
ਇਹਦਾ ਮੇਨ ਇਹਦੇ ਵਿੱਚ ਜੋ ਇੱਕ ਚੇਂਜ ਮੈਂ ਪਹਿਲੇ ਵੀ ਸ਼ੁਰੂ ਹੀ ਆਪਾਂ ਗੱਲ ਕੀਤੀ ਹੈ ਕਿ ਸਟੂਡੈਂਟ ਦੇ ਵਿੱਚ ਨਾ ਦੇਖਿਆ ਜਾ ਰਿਹਾ ਸੀ ਵੀ ਐਗਜ਼ਾਮ ਦੀ ਸਟ੍ਰੈਸ ਬਹੁਤ ਜ਼ਿਆਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਸਿਲੇਬਸ ਹੈ ਜਿਹੜਾ ਕਿ ਹੋ ਸਕਦਾ ਕਈ ਬੰਦੇ ਕਹਿੰਦੇ ਨੇ ਵੀ ਨੇ ਵੀ ਇਹਦਾ ਕੋਈ ਬਾਅਦ ਸਾਨੂੰ ਯੂਜ਼ ਨਹੀਂ ਹੋਇਆ ਜੀ। ਉਹਨੂੰ ਉਹਨਾਂ ਨੇ ਓਵਰਕਮ ਕਰਨ ਲਈ ਇਹਦੇ ਵਿੱਚ ਇੱਕ ਪ੍ਰੋਵੀਜ਼ਨ ਕੀਤੇ ਜਾ ਰਹੇ ਨੇ ਕਿ ਜਿਹੜੀ ਲਰਨਿੰਗ ਹੈਗੀ ਹੈ ਉਹ ਕਨਸੈਪਚੁਅਲ ਬੇਸਡ ਕੀਤੀ ਜਾਵੇ, ਟੈਸਟਿੰਗ ਵੀ ਉਹਨਾਂ ਦੀ ਕਨਸੈਪਟ ਦੀ ਕੀਤੀ ਜਾਵੇ, ਨਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਇੰਨਾ ਸਟ੍ਰੈਸ ਦਿੱਤਾ ਜਾਵੇ ਕਿ ਉਹ ਹੋਰ ਕੁਝ ਕਰ ਹੀ ਨਾ ਪਾਣ।
ਬਿਲਕੁਲ।
ਇਸ ਕਰਕੇ ਜਿਹੜੇ ਐਗਜ਼ਾਮਸ ਨੇ, ਜਿੱਦਾਂ ਹਾਇਰ ਐਜੂਕੇਸ਼ਨ ਅਸੀਂ ਆਪਣੇ ਇੰਸਟੀਚਿਊਟਸ ਦੀ ਗੱਲ ਕਰਦੇ ਹਾਂ, ਅਸੀਂ ਜ਼ਿਆਦਾ ਇੱਕ ਤਾਂ ਓਵਰਆਲ ਅਸੀਂ ਕ੍ਰੈਡਿਟਸ ਘਟਾਏ ਘਟਾਏ ਨੇ, ਜਿਹਦੇ ਕਰਕੇ ਕਿ ਅਗਰ ਪਹਿਲੇ ਸਾਡੇ ਇੱਕ ਸੌ ਅੱਸੀ ਕ੍ਰੈਡਿਟ ਹੁੰਦੇ ਸੀ, ਹੁਣ ਅਸੀਂ ਉਹ ਘਟਾ ਕੇ ਇੱਕ ਸੌ ਸੱਠ ਦੇ ਕਰੀਬ ਲੈ ਗਏ ਹਾਂ, ਤਾਂ ਕਿ ਉਹਨਾਂ ਨੂੰ ਹੋਰ ਕੰਮ ਕਰਨ ਦੇ ਲਈ ਟਾਈਮ ਮਿਲੇ ਹਫਤੇ ਦੇ ਵਿੱਚ। ਅੱਗੇ ਕੀ ਸੀ, ਉਹ ਸਾਰਾ ਹਫਤਾ ਮਤਲਬ ਸਾਰਾ ਦਿਨ ਸਮਝ ਲਓ ਕਿ ਅੱਠ ਘੰਟੇ ਕਲਾਸ 'ਚ ਜਾ ਰਿਹਾ, ਉਹਨੂੰ ਟਾਈਮ ਨਹੀਂ ਮਿਲ ਰਿਹਾ ਕਿ ਉਹ ਸੋਚ ਸਕੇ, ਕੋਈ ਇਨੋਵੇਸ਼ਨ ਕਰ ਸਕੇ ਜਾਂ ਕੋਈ ਹੋਰ ਆਪਣੀ ਕੋਈ ਉਹ ਗੇਮ ਹੀ ਖੇਡਣਾ ਚਾਹ ਰਿਹਾ ਜਾਂ ਕੋਈ ਹੋਰ ਓਵਰਆਲ ਡਿਵੈਲਪਮੈਂਟ ਹੀ ਕਰਨਾ ਚਾਹੁੰਦਾ ਹੈ, ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਸੀਗਾ।
ਹਾਂਜੀ। ਹੂੰ।
ਇਹਦੇ ਵਿੱਚ ਇੱਕ ਸਭ ਤੋਂ ਵੱਡੀ ਉਹਨਾਂ ਨੇ ਉਹ ਕਿਹਾ ਕਿ ਤੁਸੀਂ ਉਹਨਾਂ ਦੇ ਉੱਪਰ ਜੋ ਲੋਡ ਹੈ, ਵਰਕ ਲੋਡ ਨੂੰ ਥੋੜ੍ਹਾ ਰਿਡਿਊਸ ਕਰੋ ਤਾਂ ਕਿ ਉਹਨਾਂ ਨੂੰ ਹੋਰ ਕੰਮ ਕਰਨ ਦਾ ਟਾਈਮ ਮਿਲੇ।
ਬਿਲਕੁਲ। ਹੂੰ।
ਜਦੋਂ ਅਸੀਂ ਵਰਕ ਲੋਡ ਘਟਾਵਾਂਗੇ, ਉਹਦੇ ਨਾਲ ਹੀ ਹੈ ਜੋ ਤੁਸੀਂ ਐਗਜ਼ਾਮ ਵਾਲਾ ਪੁੱਛਿਆ, ਉਹ ਆਬਵੀਅਸਲੀ ਐਗਜ਼ਾਮ ਦਾ ਵੀ ਨਾਲ ਉੱਤੇ ਲੋਡ ਘਟੇਗਾ, ਇਨ ਏ ਵੇ ਕਿ ਅਸੀਂ ਉਹਨਾਂ ਦੀ ਕਨਸੈਪਚੁਅਲ ਲਰਨਿੰਗ ਚੈੱਕ ਕਰਨਾ ਚਾਹ ਰਹੇ ਹਾਂ ਕਿ ਉਹਨਾਂ ਨੂੰ ਸਮਝ ਆ ਰਿਹਾ। ਜੇ ਉਹਨਾਂ ਨੂੰ ਸਮਝ ਆ ਰਿਹਾ ਤੇ ਅਪਲਾਈ ਤਾਂ ਉਹ ਬਾਅਦ ਦੇ ਵਿੱਚ ਕਰ ਲਏਗਾ, ਇੰਸਟੀਡ ਆਫ ਕਿ ਉਹਨੂੰ ਅਸੀਂ ਫੋਰਸ ਕਰੀਏ ਕਿ ਤੂੰ ਹੋਰ ਦਸ ਕਿਤਾਬਾਂ ਪੜ੍ਹ, ਉਹਦੇ ਵਿੱਚੋਂ ਲਰਨਿੰਗ ਕਰ, ਜੋ ਕਿ ਜ਼ਿਆਦਾ ਸਟ੍ਰੈਸ ਦਾ ਕਾਰਨ ਹੈ।
ਬਿਲਕੁਲ।
ਉਸੇ ਕਰਕੇ ਜੋ ਐਗਜ਼ਾਮ ਨੇ ਪਲੱਸ ਟੂ ਤੋਂ, ਮਤਲਬ ਈਵਨ ਸਕੂਲ ਲੈਵਲ ਤੋਂ ਹੀ ਕਿਹਾ ਜਾ ਰਿਹਾ ਕਿ ਇਹਦੇ ਐਗਜ਼ਾਮੀਨੇਸ਼ਨ ਨੂੰ ਵੀ ਥੋੜ੍ਹਾ ਜਿਹਾ ਘੱਟ ਸਟ੍ਰੈਸਫੁਲ ਬਣਾਇਆ ਜਾਵੇ।
ਬਿਲਕੁਲ।
ਇਹਦੇ ਨਾਲ ਹੀ ਰਿਲੇਟਡ ਹੈ ਕਿ ਜਦੋਂ ਤੁਸੀਂ ਸਿੱਖਿਆ ਨੀਤੀ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਇੱਕ ਸਟੇਕ ਹੋਲਡਰ ਵੱਧ ਤੋਂ ਸਭ ਤੋਂ ਵੱਡੇ ਨੇ ਟੀਚਰਸ।
ਬਿਲਕੁਲ।
ਇਹਦੇ ਵਿੱਚ ਟੀਚਰ ਐਜੂਕੇਸ਼ਨ ਦੇ ਉੱਪਰ ਵੀ ਅਲੱਗ ਸਟ੍ਰੈਸ ਦਿੱਤਾ ਗਿਆ ਕਿ ਪਹਿਲਾਂ ਜਿਹਦਾ ਨਾਰਮਲ ਅਸੀਂ ਦੇਖ ਰਹੇ ਸੀ ਕਿ ਬੀਐਡ ਪ੍ਰੋਗਰਾਮ ਚੱਲਦੇ ਸੀ, ਹੁਣ ਇਹਨਾਂ ਨੇ ਇੱਕ ਫੋਰ ਈਅਰ ਇੰਟੀਗ੍ਰੇਟਿਡ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਵੀ ਬੀਐਸਸੀ ਬੀਐਡ ਜਾਂ ਕਹਿੰਦੇ ਨੇ ਜੋ ਬੰਦਾ ਬੀਐਸਸੀ ਲਈ ਐਨਰੋਲ ਹੋਏਗਾ ਜਾਂ ਹੋਰ ਪ੍ਰੋਗਰਾਮ ਲਈ, ਔਰ ਸਾਰੇ ਉਹ ਹਾਇਰ ਐਜੂਕੇਸ਼ਨ ਇੰਸਟੀਚਿਊਟਸ ਦੇ ਵਿੱਚ ਲਾਂਚ ਕੀਤਾ ਗਿਆ, ਜਿੱਦਾਂ ਆਈਆਈਟੀਜ਼, ਐਨਆਈਟੀ, ਜਿੱਥੇ ਅਸੀਂ ਕਹਿੰਦੇ ਹਾਂ ਕਿ ਬਹੁਤ ਅੱਛੇ ਸਾਡੇ ਕੋਲ ਰਿਸੋਰਸਿਸ ਨੇ, ਉਹਨਾਂ ਦੇ ਵਿੱਚ ਦਿੱਤਾ ਗਿਆ ਤਾਂ ਕਿ ਉੱਥੇ ਅਸੀਂ ਅੱਛੇ ਟੀਚਰ ਬਣਾਈਏ।
ਹੂੰ। ਠੀਕ ਹੈ। ਹੂੰ।
ਤੇ ਆਬਵੀਅਸਲੀ ਜੇ ਅਸੀਂ ਅੱਛੇ ਟੀਚਰ ਬਣਾਵਾਂਗੇ ਤੇ ਉਹ ਅੱਛਾ ਜਾ ਕੇ ਡਿਲੀਵਰੀ ਦੇਣਗੇ ਸਕੂਲ ਨੂੰ ਔਰ ਬੱਚਿਆਂ ਨੂੰ ਉਹਦਾ ਫਾਇਦਾ ਹੋਏਗਾ ਔਰ ਉਹਦੀ ਆਊਟਕਮ ਜਿਹੜੀ ਹੈ ਸਾਨੂੰ ਚੰਗੀ ਮਿਲਣ ਦੀ ਆਸ਼ਾ ਹੈ।
ਬਿਲਕੁਲ। ਵੈਸੇ ਵੀ ਟੀਚਿੰਗ ਕਹਿੰਦੇ ਬਾਈ ਚਾਂਸ ਨਹੀਂ ਹੁੰਦੀ, ਬਾਈ ਚੋਇਸ ਹੀ ਹੁੰਦੀ ਹੈ, ਤੇ ਜਦੋਂ ਅਸੀਂ ਬਾਈ ਚੋਇਸ ਟੀਚਰ ਬਣਾਂਗੇ ਤੇ ਉਹ ਸਿੱਖਿਆ ਨੀਤੀ ਦੇ ਨੂੰ ਵੀ ਚੰਗੀ ਤਰ੍ਹਾਂ ਅਸੀਂ ਅਪਣਾ ਸਕਾਂਗੇ।
ਬਾਈ ਚੋਇਸ।
ਤੇ ਰੋਹਿਤ ਜੀ, ਅਸੀਂ ਹੁਨਰ ਦੀ ਗੱਲ ਕੀਤੀ ਸੀ ਵੀ ਵਿਦਿਆਰਥੀਆਂ ਦੇ ਹੁਨਰ ਨੂੰ ਵੀ ਟੀਚਰ ਪਛਾਣਦਾ ਕਲਾਸਰੂਮ ਦੇ ਵਿੱਚ ਹੀ, ਤੇ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਉਹ ਸਾਡੇ ਹੁਨਰ ਨੂੰ, ਸਾਡੇ ਆਰਟ ਨੂੰ ਜਾਂ ਸਾਡੇ ਟੈਲੈਂਟ ਨੂੰ ਕਿਸ ਤਰ੍ਹਾਂ ਵਧਾਵਾ ਦਿੰਦੀ ਹੈ, ਕਿਸ ਤਰ੍ਹਾਂ ਬੜਾਵਾ ਦਿੰਦੀ ਹੈ?
ਜੀ ਦੇਖੋ, ਇਸ ਨਵੀਂ ਸਿੱਖਿਆ ਨੀਤੀ ਦਾ ਇੱਕ ਸਭ ਤੋਂ ਵਧੀਆ ਜਿਹੜਾ ਇੱਕ ਪੱਖ ਹੈ ਇਹਦੇ 'ਚ, ਇਹਨੂੰ ਅਸੀਂ ਕਹਿੰਦੇ ਕਪੈਸਿਟੀ ਬਿਲਡਿੰਗ ਪ੍ਰੋਗਰਾਮ ਸ਼ੁਰੂ ਕੀਤੇ ਗਏ।
ਹੂੰ।
ਕਪੈਸਿਟੀ ਬਿਲਡਿੰਗ ਪ੍ਰੋਗਰਾਮ ਦੇ ਵਿੱਚ ਕੀ ਅਸੀਂ ਦੱਸਿਆ ਹੈ ਕਿ ਸਰਕਾਰ ਨੇ ਕੁਝ ਸੰਸਥਾਵਾਂ ਨੂੰ ਕਿਹਾ ਹੈ ਕਿ ਤੁਸੀਂ ਆਪਣੇ ਲੈਵਲ ਤੇ ਕਪੈਸਿਟੀ ਬਿਲਡਿੰਗ ਪ੍ਰੋਗਰਾਮ ਸ਼ੁਰੂ ਕਰੋ। ਕਪੈਸਿਟੀ ਬਿਲਡਿੰਗ ਦਾ ਮਤਲਬ ਹੈ ਕਿ ਤੁਸੀਂ ਬੱਚੇ ਦੀ ਹੁਨਰ ਨੂੰ ਦੇਖੋ ਔਰ ਮਾਰਕੀਟ ਦੀ ਡਿਮਾਂਡ ਨੂੰ ਦੇਖੋ। ਜਿਹੜਾ ਰੈਗੂਲਰ ਕੋਰਸ, ਸਪੋਜ਼ ਮੈਂ ਬੀਟੈਕ 'ਚ ਐਡਮਿਸ਼ਨ ਲੈਣਾ ਮਕੈਨੀਕਲ ਇੰਜੀਨੀਅਰਿੰਗ, ਮੈਂ ਮਕੈਨੀਕਲ ਦੇ ਸਬਜੈਕਟ ਤੇ ਪੜ੍ਹਨੇ ਹੀ ਪੜ੍ਹਨੇ ਆ, ਪਰ ਉਹਦੇ ਇਲਾਵਾ ਮੈਂ ਉਸ ਮਕੈਨੀਕਲ ਇੰਜੀਨੀਅਰਿੰਗ ਨੂੰ ਕਿਸ ਤਰ੍ਹਾਂ ਆਪਣੇ ਹੁਨਰ ਨੂੰ ਨਿਖਾਰਦੇ ਹੋਏ ਮਾਰਕੀਟ ਦੇ ਵਿੱਚ ਆਪਣੀ ਪ੍ਰੋਡਕਟ ਨੂੰ ਸੇਲ ਕਰ ਸਕਦਾ, ਚਾਹੇ ਮੈਨੂੰ ਉਹਦੇ ਲਈ ਫਾਈਨਾਂਸ ਪੜ੍ਹਨਾ ਪਵੇ ਜਾਂ ਮੈਂ ਆਪਣੇ ਆਪ ਨੂੰ ਸਟ੍ਰੈਸ ਰਿਲੀਵ ਕਰਨ ਲਈ ਜੋ ਕੰਮ ਕਰਨਾ ਚਾਹੁੰਦਾ, ਚਾਹੇ ਮੈਨੂੰ ਯੋਗਾ ਪੜ੍ਹਨਾ ਪਵੇ, ਮੈਂ ਉਹ ਵੀ ਪੜ੍ਹ ਸਕਦਾ।
ਠੀਕ ਹੈ। ਹੂੰ।
ਤੇ ਇਹ ਫਲੈਕਸੀਬਿਲਟੀ ਦੇ ਨਾਲ ਸਾਰੀਆਂ ਚੀਜ਼ਾਂ ਦੇ ਕ੍ਰੈਡਿਟ ਐਡ ਹੋਣਗੇ ਤੁਹਾਡੇ 'ਚ। ਔਰ ਕਪੈਸਿਟੀ ਬਿਲਡਿੰਗ ਪ੍ਰੋਗਰਾਮ 'ਚ ਉਹਨਾਂ ਨੇ ਇਸ ਤਰ੍ਹਾਂ ਦਾ ਕਿਹਾ ਹੈ ਕਿ ਤੁਸੀਂ ਸਾਰੇ ਬੱਚਿਆਂ ਨੂੰ ਉਹਨਾਂ ਦੇ ਰੈਗੂਲਰ ਕੋਰਸਿਸ ਦੇ ਨਾਲ ਨਾਲ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਲਈ ਔਰ ਐਂਟਰਪ੍ਰੀਨਿਓਰਸ਼ਿਪ ਸਕਿੱਲ ਉਹਨਾਂ ਦੇ ਤਿਆਰ ਕਰਨ ਲਈ ਤੁਸੀਂ ਉਹਨਾਂ ਨੂੰ ਨਾਲ ਪੜ੍ਹਾਵੋ, ਜਿਹਦੇ ਕਰਕੇ ਕਿ ਉਹ ਜੌਬ ਸੀਕਰ ਨਹੀਂ ਬਲਕਿ ਜੌਬ ਗਿਵਰ ਬਣਨ।
ਹੂੰ।
ਸਭ ਤੋਂ ਵੱਡਾ ਉਹ ਸਰਕਾਰ ਦਾ ਜ਼ੋਰ ਇਹੋ ਹੀ ਹੈ ਕਿ ਅਸੀਂ ਜਿਹੜੇ ਵੀ ਗ੍ਰੈਜੂਏਟ ਤਿਆਰ ਕਰ ਰਹੇ ਹਾਂ, ਉਹ ਆ ਕੇ ਸਰਕਾਰ ਕੋਲ ਖੜੇ ਹੋ ਕੇ ਕਹਿਣ ਕਿ ਸਾਡੇ ਕੋਲ ਦਸ ਜੌਬਸ ਹੈਗੀਆਂ, ਕਿਉਂਕਿ ਉਹ ਐਂਟਰਪ੍ਰੀਨਿਓਰ ਬਣਨ।
ਬਿਲਕੁਲ। ਹੂੰ ਹੂੰ ਹੂੰ।
ਡਾਕਟਰ ਬੇਦੀ, ਅਸੀਂ ਬਸ ਸੰਖੇਪ ਦੇ ਵਿੱਚ ਇਸ ਗੱਲ ਤੇ ਵਿਚਾਰ ਕਰਾਂਗੇ ਕਿ ਨਵੀਂ ਸਿੱਖਿਆ ਨੀਤੀ ਦੇ ਨਾਲ ਜਿਹੜੀ ਇੱਕ ਡਿਸਟੈਂਸ ਲਰਨਿੰਗ ਐਜੂਕੇਸ਼ਨ ਹੈ, ਉਹਨੂੰ ਵੀ ਅਸੀਂ ਉਤਸ਼ਾਹਿਤ ਕਰਦੇ ਰਵਾਂਗੇ ਨਾਲ ਨਾਲ ਜਾਂ ਉਹਦੇ ਵਿੱਚ ਕੋਈ ਬਦਲਾਅ ਆਏਗਾ?
ਹਾਂਜੀ, ਇਹਦੇ ਵਿੱਚ ਇੱਕ ਬਹੁਤ ਅੱਛਾ ਕੀਤਾ ਗਿਆ ਕਿ ਅੱਗੇ ਕੀ ਹੁੰਦਾ ਸੀਗਾ ਕਿ ਅਸੀਂ ਯੂਨੀਵਰਸਿਟੀ ਦੇ ਵਿੱਚ, ਮੰਨ ਲਓ ਮੈਂ ਬੀਐਸਸੀ ਜਾਂ ਬੀਟੈਕ ਦੇ ਵਿੱਚ ਦਾਖਲਾ ਲੈ ਲਿਆ, ਹੁਣ ਉਹ ਫੋ ਉਹ ਸਟੂਡੈਂਟ ਫਿਕਸ ਹੋ ਜਾਂਦਾ ਸੀ ਕਿ ਉਹ ਜੋ ਯੂਨੀਵਰਸਿਟੀ 'ਚ ਪੜ੍ਹਾਇਆ ਜਾਏਗਾ ਉਹੀ ਪੜ੍ਹੇਗਾ।
ਹੂੰ ਹੂੰ
ਹੁਣ ਇਹਦੇ ਵਿੱਚ ਅਸੀਂ ਪ੍ਰੋਵੀਜ਼ਨ ਦਿੱਤੇ ਨੇ ਕਿ ਉਹ ਮੰਨ ਲਓ ਸੌ ਅਗਰ ਉਹਨੇ ਉਹਨਾਂ ਨੇ ਮਤਲਬ ਪੱਚੀ ਕੋਰਸ ਪੜ੍ਹਨੇ ਨੇ, ਉਹਦੇ ਵਿੱਚੋਂ ਐਟਲੀਸਟ ਚਾਰ ਪੰਜ ਕੋਰਸ ਉਹ ਆਨਲਾਈਨ ਪੜ੍ਹ ਸਕਦਾ ਔਰ ਉਹਨੂੰ ਕਾਊਂਟ ਕੀਤਾ ਜਾਏਗਾ ਉਹਦੇ ਮਾਰਕਸ ਦੇ ਵਿੱਚ।
ਠੀਕ ਹੈ।
ਇੱਦਾਂ ਨਹੀਂ ਹੈ ਕਿ ਉਹ ਐਕਸਟਰਾ ਨਹੀਂ ਹੋਣਗੇ।
ਹੂੰ ਹੂੰ
ਉਹ ਉੱਥੋਂ ਉਹਨੂੰ ਲੱਗਦਾ ਕਿ ਮੈਂ ਡਿਸਟੈਂਸ ਲਰਨਿੰਗ ਦੀ ਤੁਸੀਂ ਗੱਲ ਕੀਤੀ ਹੈ ਕਿ ਕੋਈ ਫੋਰਨ ਯੂਨੀਵਰਸਿਟੀ ਹੈ ਜਿੱਥੇ ਕਿ ਬਹੁਤ ਅੱਛਾ ਕੋਈ ਕੋਰਸ ਕੰਟੈਂਟ ਹੈਗਾ ਆ, ਉਹ ਇੰਸਟੀਚਿਊਟ ਨੂੰ ਲੱਗਦਾ ਔਰ ਸਟੂਡੈਂਟ ਪੜ੍ਹਨਾ ਚਾਹ ਰਿਹਾ, ਤਾਂ ਅਸੀਂ ਉਹਨੂੰ ਫਲੈਕਸੀਬਿਲਿਟੀ ਦੇ ਰਹੇ ਹਾਂ ਕਿ ਤੂੰ ਆਪਣੇ ਕੁਝ ਮਿਨੀਮਮ ਕੋਰਸ ਸਾਡੇ ਪੜ੍ਹ ਲਓ ਔਰ ਚਾਰ ਪੰਜ ਕੋਰਸ, ਜੇ ਵੀਹ ਪੱਚੀ ਟੋਟਲ ਆਪਾਂ ਐਗਜ਼ਾਮਪਲ ਲੈ ਰਹੇ ਹਾਂ, ਉਹਦੇ ਵਿੱਚੋਂ ਕੁਝ ਕੋਰਸ ਨੇ ਉਹ ਆਨਲਾਈਨ ਪੜ੍ਹ ਸਕਦਾ, ਜੋ ਕਿ ਇੱਕ ਡਿਸਟੈਂਸ ਲਰਨਿੰਗ ਹੈ।
ਬਿਲਕੁਲ।
ਔਰ ਇਸੇ ਤਰ੍ਹਾਂ ਉਹ ਜੇ ਸਾਡਾ ਇੰਸਟੀਚਿਊਟ ਕੋਈ ਆਫਰ ਕਰਦਾ ਤਾਂ ਕੋਈ ਦੂਸਰਾ ਬੰਦਾ ਵੀ ਸਾਡੇ ਕੋਲੋਂ ਆਨਲਾਈਨ ਪੜ੍ਹ ਸਕਦਾ ਤੇ ਉਹਨੂੰ ਵੀ ਉਹਦੇ ਈ ਬੀ ਸੀ ਕ੍ਰੈਡਿਟ ਦੇ ਵਿੱਚ ਜੋੜਿਆ ਜਾਏਗਾ ਤੇ ਉਹਨੂੰ ਡਿਗਰੀ ਅਵਾਰਡ ਕੀਤੀ ਜਾਏਗੀ ਉਹਦੇ ਉਹਨੂੰ ਵੀ ਕਾਊਂਟ ਕਰਕੇ, ਜੋ ਕਿ ਪਹਿਲੇ ਬਿਲਕੁਲ ਹੁੰਦਾ ਹੀ ਨਹੀਂ ਸੀਗਾ ਕਿ ਉਹਨੂੰ ਅਸੀਂ ਬਾਉਂਡ ਕਰ ਦਿੰਦੇ ਸੀ ਕਿ ਤੂੰ ਇਹੀ ਦਸ ਜਾਂ ਵੀਹ ਕੋਰਸ ਪੜ੍ਹਨੇ ਨੇ, ਇਸ ਤੋਂ ਇਲਾਵਾ ਤੁਸੀਂ ਨਹੀਂ ਪੜ੍ਹ ਸਕਦੇ।
ਹੂੰ ਬਿਲ ਹੂੰ
ਤੋ ਇਹ ਇੱਕ ਜਿਹਦੇ ਨਾਲ ਕਿ ਮੈਨੂੰ ਲੱਗ ਰਿਹਾ ਕਿ ਉਹ ਜੋ ਡਿਸਟੈਂਸ ਲਰਨਿੰਗ ਜੋ ਤੁਸੀਂ ਪੁੱਛ ਰਹੇ ਹੋ, ਉਹਦੇ ਵਿੱਚ ਕਾਫੀ ਇੰਪਰੂਵਮੈਂਟ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ। ਅਸੀਂ ਜਾਣਿਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਉਹਦੇ ਵਿੱਚ ਬਹੁਤ ਸਾਰੀ ਇੱਕ ਲਚਕਤਾ ਹੈ, ਫਲੈਕਸੀਬਿਲਿਟੀ ਹੈ, ਵਿਦਿਆਰਥੀ ਦੇ ਹਿੱਤ ਵਿੱਚ ਹੈ, ਅਧਿਆਪਕ ਦੇ ਹਿੱਤ ਵਿੱਚ ਹੈ। ਤੇ ਅੱਜ ਦੇ ਜਿਹੜੇ ਸਾਡੇ ਮਾਹਿਰ ਮਹਿਮਾਨ ਹੈ, ਉਹਨਾਂ ਨੇ ਸਾਨੂੰ ਬਹੁਤ ਹੀ ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ। ਪ੍ਰੋਫੈਸਰ ਰਮਨ ਬੇਦੀ ਜੀ, ਪ੍ਰੋਫੈਸਰ ਰੋਹਿਤ ਮਹਿਰਾ ਜੀ, ਜਿਹੜੇ ਕਿ doctor B R Ambedkar N I T ਤੋਂ JALANDHAR ਤੋਂ ਸਾਡੇ ਨਾਲ ਜੁੜੇ ਸੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਚੰਗੀ ਤਰ੍ਹਾਂ ਸਾਨੂੰ ਇਸ ਵਿਸ਼ੇ ਤੋਂ ਜਾਣੂ ਕਰਾਇਆ। ਬਹੁਤ ਬਹੁਤ ਸ਼ੁਕਰੀਆ ਜੀ।
Thank you.